ਲਓ ਜੀ, ਵੇਲਾ ਆ ਗਿਆ ਅੱਜ ਵਾਪਸੀ ਦਾ ਤੇ ਲਹਿੰਦੇ ਪੰਜਾਬ ਨੂੰ ਕਹਿ ਰਹੇ ਹਾਂ ਅਸੀਂ ਅਲਵਿਦਾ। ਤੇ ਪਹਿਲਾ ਇਹੋ ਜਿਹਾ ਕੰਟਰੀ ਹੈ ਜਿਹਦੇ 'ਚ ਅਸੀਂ ਪੂਰੇ ਦਿਨ ਆਪਣੇ ਸਪੈਂਡ ਕਰਕੇ ਚੱਲੇ ਹਾਂ ਤੇ ਅੱਜ ਸਾਡਾ ਲਾਸਟ ਡੇ, ਅੱਜ ਵੀਜ਼ਾ ਖਤਮ ਹੋਣ ਜਾ ਰਿਹਾ ਸਾਡਾ ਤੇ ਅੱਜ ਵਾਹਗਾ ਬਾਰਡਰ ਕ੍ਰਾਸ ਕਰਨੀ ਪੈਣਾ ਹੈਗਾ। ਤੇ ਬਾਕੀ ਇਹਨਾਂ ਸਾਰਿਆਂ ਦਾ thank you ਜਿਨ੍ਹਾਂ ਨੇ ਸਾਨੂੰ ਘੁਮਾਇਆ ਫਿਰਾਇਆ। ਤੇ ਬਾਈ ਵਿਕਾਸ ਸਾਡੇ ਨਾਲ ਜਾ ਰਿਹਾ ਵਾਹਗੇ ਬਾਰਡਰ ਤੇ, ਤੇ ਬਾਈ ਨਾਸਰ ਨੂੰ ਅਸੀਂ ਰਾਹ ਚੋਂ ਲੈਣਾ ਹੈਗਾ। ਤੇ ਪਹਿਲਾਂ ਵਾਹਗੇ ਬਾਰਡਰ ਤੇ ਮਿਲਣੀਆਂ ਗਿਲਣੀਆਂ ਹੋਣਗੀਆਂ। ਟਾਈਮ ਸਾਡੇ ਕੋਲੇ ਘੱਟ ਹੈ, ਇੱਕ ਵਜਿਆ ਹੋਇਆ ਦੁਪਹਿਰ ਦਾ, ਤਿੰਨ ਵਜੇ ਤੱਕ ਜਿਹੜਾ ਬਾਰਡਰ ਹੈ ਉਹ ਸਿਰਫ ਕ੍ਰਾਸ ਕਰ ਸਕਦੇ ਹੋ ਤੁਸੀਂ ਤੇ ਦੋ ਘੰਟੇ ਹੈ। ਜਲਦੀ ਜਲਦੀ ਬਾਰਡਰ ਕ੍ਰਾਸ ਕਰਾਂਗੇ, ਉਸ ਤੋਂ ਬਾਅਦ ਡਿਟੇਲ ਚ ਅੱਜ ਵੀਜ਼ੇ ਬਾਰੇ ਡਿਸਕਸ ਕਰਾਂਗੇ ਕਿ ਜਿਹੜਾ ਪਾ- ਲਹਿੰਦੇ ਪੰਜਾਬ ਦਾ ਵੀਜ਼ਾ ਕਿਵੇਂ ਲਿਆ ਜਾ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਕੁਐਰੀਜ਼ ਆਈਆਂ ਸੀ ਤੁਹਾਡੀਆਂ। ਸੋ ਦੇਖਦੇ ਰਹੋ ਅੱਜ ਦਾ ਵਲੌਗ ਸਾਡਾ। ਤੇ ਸਭ ਤੋਂ ਪਹਿਲਾਂ ਦੱਸ ਦਈਏ, ਜਦੋਂ ਅਸੀਂ ਆਏ ਸੀਗੇ ਲਾਹੌਰ ਉਦੋਂ ਤੁਹਾਨੂੰ ਫਾਰਮ ਦਿਖਾਇਆ ਸੀਗਾ, ਇਹਦੀ ਐਂਟਰੀ ਤੇ ਐਗਜ਼ਿਟ ਲੈਣੀ ਪੈਂਦੀ ਹੈ। ਤੇ ਇਹ ਪਿਛਲੇ ਵਲੌਗ 'ਚ ਸ਼ਾਇਦ ਦੱਸਿਆ ਸੀਗਾ, ਉੱਤੇ ਐਗਜ਼ਿਟ ਲੈ ਲਈ ਸੀ। ਆ ਕੈਪੀਟਲ ਸਿਟੀ ਪੁਲਿਸ ਤੋਂ ਇਹ ਐਂਟਰੀ ਵੀ ਪੈਂਦੀ ਹੈ ਤੇ ਐਗਜ਼ਿਟ ਵੀ, ਜਦੋਂ ਤੁਸੀਂ ਛੱਡ ਕੇ ਜਾਣਾ ਤੇ ਇਹ ਲੈਣੀ ਪੈਂਦੀ ਹੈ। ਇਹ ਅਸੀਂ ਕਰਵਾ ਲਈ ਤੇ ਇਹ ਜ਼ਰੂਰੀ ਹੁੰਦੀ ਆ। ਜਦੋਂ ਵੀ ਤੁਸੀਂ ਪਾਕਿਸਤਾਨ ਆਉਣਾ ਹੋਵੇ, ਸਿਰਫ ਇੰਡੀਅਨ ਨੈਸ਼ਨਲ ਵਾਸਤੇ ਦੱਸ ਰਿਹਾ ਮੈਂ, ਜਿਹੜੇ U S A, U K, New Zealand, Australia ਜਾਂ ਯੂਰਪ ਤੋਂ ਕਿਤੋਂ ਵੀ ਆਉਣਗੇ ਉਹਨਾਂ ਲਈ ਤਾਂ ਈ ਵੀਜ਼ਾ ਦੀ ਫੈਸਿਲਿਟੀ ਹੈ। ਤੇ ਇੰਡੀਅਨ ਸਿਟੀਜ਼ਨ ਲਈ ਇਸ ਤਰ੍ਹਾਂ ਦੀ ਇਹ ਐਂਟਰੀ ਤੇ ਐਗਜ਼ਿਟ ਹੁੰਦਾ। ਇਹ ਹਰ ਡਿਸਟ੍ਰਿਕਟ 'ਚ ਫੋਰਨ ਡੈਸਕ ਆਫਿਸ ਬਣਿਆ ਹੁੰਦਾ ਤੇ ਇਹਦੇ 'ਚ ਸਾਡੀ ਐਂਟਰੀ ਹੁੰਦੀ ਰਹੀ ਹੈ, ਐਗਜ਼ਿਟ ਹੁੰਦਾ ਰਿਹਾ। ਜਿਵੇਂ ਅਸੀਂ ਲਾਹੌਰ ਤੋਂ ਕਸੂਰ ਜ਼ਿਲ੍ਹੇ 'ਚ ਜਾ ਰਹੇ ਹਾਂ, ਲਾਹੌਰ ਜੇ ਅਸੀਂ ਮਤਲਬ ਜ਼ਿਲ੍ਹਾ ਚੇਂਜ ਕਰਨਾ, ਜਦੋਂ ਵੀ ਜ਼ਿਲ੍ਹਾ ਬਦਲਣਾ ਤੁਸੀਂ, ਤਾਂ ਤੁਹਾਡਾ ਫੋਰਨ ਡੈਸਕ ਆਫਿਸ ਹਰ ਡਿਸਟ੍ਰਿਕਟ 'ਚ ਬਣਿਆ ਹੋਊਗਾ ਤੇ ਉੱਥੇ ਤੁਹਾਨੂੰ ਇੱਕ ਜਗ੍ਹਾ ਤੋਂ ਐਗਜ਼ਿਟ ਲੈਣਾ ਪਊਗਾ ਤੇ ਪੁਲਿਸ ਸਟੇਸ਼ਨ ਜਾ ਕੇ ਦੂਜੀ ਜਗ੍ਹਾ ਜਾ ਕੇ ਐਂਟਰੀ ਕਰਾ ਕੇ ਆਉਣੀ ਪਊਗੀ ਕਿ ਮੈਂ ਤੁਹਾਡੇ ਤੋਂ ਫਾਰਗ ਹੋ ਗਿਆ ਜੀ, ਮੈਂ ਹੁਣ ਮੈਂ ਆਹ ਜ਼ਿਲ੍ਹੇ 'ਚ ਟਰੈਵਲ ਕਰਨਾ, ਮੈਂ ਇੰਨੇ ਦਿਨ ਇੱਥੇ ਰਹਿਣਾ। ਜਦੋਂ ਵੀ ਜ਼ਿਲ੍ਹਾ ਚੇਂਜ ਕਰੋਗੇ ਹਰ ਵਾਰ ਇਹ ਤੇ ਸਟੈਂਪ ਹੋਊ, ਐਂਟਰੀ ਹੋਊ, ਇਹਦਾ ਧਿਆਨ ਰੱਖ ਲਿਓ, ਇਹ ਮਸਟ ਹੈ। ਤੇ ਜੇ ਤੁਹਾਨੂੰ ਐਮਬੈਸੀ ਐਗਜ਼ੈਂਪਸ਼ਨ ਦਿੰਦੀ ਹੈ, ਮਤਲਬ ਛੋਟ ਦੇ ਦਿੰਦੀ ਹੈ ਜਦੋਂ ਤੁਸੀਂ ਵੀਜ਼ਾ ਲੈਂਦੇ ਹੋ, ਤਾਂ ਉਹਦੀ ਗੱਲ ਵੱਖਰੀ ਹੁੰਦੀ ਹੈ। ਇਹ ਜ਼ਰੂਰੀ ਸੀ ਪੁਲਿਸ ਰਿਪੋਰਟ ਦਾ ਤੁਹਾਨੂੰ ਦੱਸਣਾ, ਇਹ ਇੱਥੇ ਦੱਸਤਾ। ਬਾਕੀ ਨਾਸਰ ਬਾਈ ਆਉਂਦੇ ਆ ਤੇ ਜਾਂਦੇ ਜਾਂਦੇ ਗੱਲਾਂ ਬਾਤਾਂ ਕਰਾਂਗੇ। ਇਹ ਅਸੀਂ ਪਹੁੰਚ ਗਏ ਜੱਲੋ ਪਿੰਡ ਤੇ ਇਹ ਵਾਹਗੇ ਬਾਰਡਰ ਤੋਂ ਪਹਿਲਾਂ ਪੈਂਦਾ। ਕਿੰਨਾ ਕਿਲੋਮੀਟਰ ਹੈ ਜੀ ਵਾਹਗਾ ਇਥੋਂ? ਛੇ ਕਿਲੋਮੀਟਰ। ਛੇ ਕਿਲੋਮੀਟਰ ਵਾਹਗਾ ਇਥੋਂ। ਇਹ ਭਾਈ ਸਾਹਿਬ ਹੋਰੀ ਜੱਲੋ ਪਿੰਡ 'ਚ ਸੀਗੇ, ਇਹਨਾਂ ਨੂੰ ਪਿਕ ਕਰ ਲਿਆ। ਚਲੋ ਜੀ, ਸ਼ੁਗਲ ਮੇਲਾ ਲਾਉਂਦੇ ਅੱਜ ਲਾਸਟ ਦਿਨ, ਹਾਸੇ ਠੱਠੇ ਯਾਦ ਕਰਾਂਗੇ ਇਹਨਾਂ ਨੂੰ, ਢਿੱਲੋਂ ਸਾਹਿਬ ਹੋਣਿਆਂ ਨੂੰ। ਚਲੋ ਬੈਠੋ ਬੈਠੋ, ਆਜੋ। ਹਾਂਜੀ, ਸਾਰਿਆਂ ਨੂੰ ਕਰਾਂਗੇ ਅੱਜ ਤਾਂ।
ਇੰਨਾ ਕਿ ਸਾਨੂੰ ਵੀ ਕਰ ਲਈ।
ਚੰਗਾ ਜੀ, ਮਿਹਰਬਾਨੀ, ਫਿਰ ਮਿਲਾਂਗੇ, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਠੀਕ ਹੈ ਭਰਾ।
ਚਲੋ ਜੀ ਢਿੱਲੋਂ ਸਾਹਿਬ, ਪਾ ਦਿਓ ਟਾਪ ਗੇਅਰ ਹੁਣ ਵਾਘੇ ਬਾਰਡਰ ਨੂੰ।
ਉਹ ਬੂਹਾ ਬੰਦ ਕਰਿਓ।
ਇਹ ਲੈ ਵੀ ਦੇਖ ਲਓ ਲਹਿੰਦੇ ਪੰਜਾਬ ਦੇ ਪਿੰਡ, ਵਾਘੇ ਦੇ ਨੇੜਲੇ ਇਹ ਪਿੰਡ ਨੇ। ਪਹਿਲਾਂ ਤਾਂ ਮਹੀਨਾ ਬਹੁਤ ਦਿਖਾਉਂਦੇ ਰਹੇ ਆ। ਠੀਕ ਹੈ।
ਹਲੋ।
ਮਠਿਆਈ ਖਾ ਲਓ ਜਾਂਦੀ ਵਾਰ।
ਅੱਛਾ, ਇਹ ਮਠਾਈ ਜਾਂਦੇ ਵਾਰ ਦੀ, ਲੈ
ਹਾਂ, ਖੋਲੋ।
ਇਹ ਸਾਨੂੰ ਤੁਹਾਡੇ ਜਾਣ ਦੀ ਖੁਸ਼ੀ ਹੈ।
ਧੰਨਵਾਦ। ਨਹੀਂ, ਇਹ ਤਾਂ ਯਾਰ ਉੱਥੇ ਜਾ ਕੇ ਖੋਲਾਂਗੇ ਹੁਣ।
ਸਾ- ਸਾਨੂੰ ਤੁਹਾਡੇ ਜਾਣ ਦੀ ਖੁਸ਼ੀ ਹੈ, ਮਠਿਆਈ ਖੋਲੋ।
ਕਿਤੇ ਖਰਾਬ।
ਉਹ ਜਾਂਦਿਆਂ ਨੂੰ ਤੁਸੀਂ ਉਹ ਨਹੀਂ ਦਿੰਦੇ, ਬੁੱਕੇ ਭਰ ਕੇ ਨਹੀਂ ਦਿੰਦੇ ਜਾਂਦਿਆਂ ਨੂੰ ਬਾਈ?
ਨਹੀਂ, ਜਾਂਦਿਆਂ ਨੂੰ ਨਹੀਂ ਦੇਣੇ, ਕਿਤੇ ਰੋਕਣਾ ਜਾਓ ਫਿਰ।
ਰਿਪਨ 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 ਜੀ, ਇਹਨਾਂ ਦਾ ਵੀ ਨਹੀਂ ਲੱਗਣਾ ਆਪਾਂ ਨੂੰ ਤੋਰ ਕੇ, ਇਹ ਗੱਲ ਪੱਕੀ ਆ।
ਅੱਛਾ, ਨਹੀਂ ਲੱਗਦਾ ਜੀ, ਨਹੀਂ ਲੱਗਦਾ ਇਹਨਾਂ ਦਾ। ਇਹ ਸੰਨ ਉੱਨੀ ਸੌ ਬਵੰਜਾ ਦਾ ਸਭ ਤੋਂ ਪੁਰਾਣਾ ਤੇ ਮਸ਼ਹੂਰ। ਇਹ ਬਾਈ ਤੁਸੀਂ ਦੇ ਰਹੇ ਹੋ ਕਿ ਮੈਨੂੰ ਐਂ ਲੱਗਦਾ ਵੀ ਗੁਰਾਏ ਆ? ਇਹ ਤਾਂ ਸਾਡੇ ਵਾਲੀ ਹੈ, ਸਾਡੇ ਕਨੀਓ ਆਇਆ ਹੋਇਆ, ਸਾਨੂੰ ਹੀ ਦੇਤਾ।
ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਢਿੱਲੋਂ ਸਾਹਿਬ, ਕਿਵੇਂ ਮਹਿਮਾਨ ਆ ਅਸੀਂ ਜਿਹੜੇ ਇੰਨਾ ਟਾਈਮ ਰਹਿ ਕੇ ਚੱਲੇ ਆ,
ਦਿਲ ਬਹੁਤ ਦਿਮਾਗ ਖਾ ਕੇ ਚੱਲੇ ਜੀ।
ਦਬਾ ਖਾ ਕੇ ਚੱਲੇ ਆ ਹੈ।
ਨਹੀਂ, ਕੀ ਬਾਤ, ਕੀ ਬਾਤ, ਬਹੁਤ ਦਿਲ ਲੱਗਾ।
ਹੂੰ
ਹੁਣ ਤੱਕ ਇੱਕ ਮਹੀਨਾ ਪੂਰਾ ਲੰਘ ਗਿਆ ਤੇ ਉਹ ਪਤਾ ਵੀ ਨੀ ਲੱਗਾ ਵੀ ਮਹੀਨਾ ਲੰਘ ਗਿਆ।
ਹੂੰ ਸਹੀ ਗੱਲ ਹੈ, ਸਾਨੂੰ ਵੀ ਨਹੀਂ ਪਤਾ ਲੱਗਿਆ।
ਸਾਨੂੰ ਤਾਂ ਪੈ ਲੱਗ ਰਿਹਾ ਜੇ ਕੱਲ ਹੀ ਆਏ।
ਇਹ ਬਾਈ ਹੁਣੀ ਦੱਸਦੇ, ਕਹਿੰਦੇ ਤੁਸੀਂ ਪਹਿਲੇ ਪ੍ਰਾਹੁਣੇ ਹੋ ਜਿਹੜੇ ਪੂਰੇ ਲਾਸਟ ਲਾਸਟ ਟਾਈਮ ਤੇ ਜਾ ਰਹੇ ਹੋ, ਇੱਕ ਦਿਨ ਵੀ ਨਹੀਂ ਮਿਸ ਕੀਤਾ।
ਹਾਂ, ਉਹ ਸੂਈ ਤੇ ਸੂਈ ਚੜਾ ਕੇ ਚੱਲੇ ਜਾਂਦੇ ਨਾ ਵੀ ਸੂਈ ਤੇ ਸੂਈ ਚੜ ਗਈ ਹੈ।
ਅੱਛਾ, ਇੱਕ ਗੱਲ ਹੋਰ, ਸਾਡਾ ਵੀ ਇਹ ਪਹਿਲਾ ਮੁਲਕ ਹੈ ਜਿੱਥੇ ਅਸੀਂ ਸਾਨੂੰ ਜਿੰਨੇ ਦਿਨਾਂ ਦਾ ਵੀਜ਼ਾ ਮਿਲਿਆ ਇੱਕ ਦਿਨ ਵੀ ਨਹੀਂ ਅਸੀਂ ਘੱਟ
ਹਾਂ,
ਹੂੰ
ਸਪੈਂਡ ਕੀਤਾ। ਨਹੀਂ ਅਸੀਂ ਪਹਿਲਾਂ ਐਗਜ਼ਿਟ ਹੋ ਜਾਂਦੇ, ਜਿੰਨੇ ਦਿਨਾਂ ਦਾ ਵੀਜ਼ਾ ਤਾਂ ਵੱਧ ਮਿਲਦਾ ਹੁੰਦਾ, ਪਹਿਲਾਂ ਉਥੋਂ ਨਿਕਲ ਜਾਈਦਾ ਹੈਗਾ। ਤੇ ਐਂ ਸੀਗਾ ਵੀ ਵੀਜ਼ਾ ਮਸਾਂ ਦਾ ਵੀਜ਼ਾ ਮਿਲਿਆ ਵੀ ਸਾਰਾ ਦੇਖ ਕੇ ਜਾਈਏ। ਬਾਕੀ ਬਾਈ ਹੁਣਾਂ ਨਾਲ ਚਿੱਤ ਲੱਗਿਆ ਸੀਗਾ। ਤੇ ਢਿੱਲੋਂ ਸਾਹਿਬ ਦਾ ਧੰਨਵਾਦ, ਸੈਮੀ ਦਾ ਤੇ ਬਾਈ ਦਾ ਵਿਕਾਸ ਦਾ, ਇਹਨਾਂ ਸਾਰਿਆਂ ਦਾ ਧੰਨਵਾਦ। ਤੇ ਬਾਈ ਨੂੰ ਮੈਂ ਵਿਕਾਸ ਬਾਈ ਦਾ ਅੱਜ ਫੇਰ ਨੰਬਰ ਇੱਥੇ ਫਲੈਸ਼ ਕਰ ਦੂੰਗਾ, ਤੇ ਉਹਨਾਂ ਦਾ ਵੈਸੇ ਪਹਿਲਾਂ ਬੋਲਿਆ ਜਾਂ ਮੈਂ ਅੱਗੇ ਜਾ ਕੇ ਇੰਡੀਆ ਜਾ ਕੇ ਨਾ ਸਾਨੂੰ ਬਾਰਡਰ ਕ੍ਰਾਸ ਕਰਨ ਦੀ ਕਾਹਲੀ ਹੈ, ਤੇ ਅੱਗੇ ਜਾ ਕੇ ਸਾਰਾ ਡਿਟੇਲ 'ਚ ਡਿਸਕਸ ਵੀ ਕਰਾਂਗਾ, ਮੈਂ ਗੱਲਬਾਤ ਕਰੂੰਗਾ ਤੁਹਾਡੇ ਨਾਲ।
ਭਾਜੀ।
ਤੇ ਪਰ ਬਾਈ ਹੁਣ ਇਹਨੂੰ ਫੋਨ ਬਹੁਤ ਕਰਦੇ ਆ। ਬਾਈ ਕਹਿੰਦੇ, ਬਾਈ ਕਿਵੇਂ ਫੋਨ ਆਉਂਦੇ ਹੁੰਦੇ ਤੁਹਾਨੂੰ ਦੱਸਿਓ ਮਾੜਾ ਜਿਹਾ, ਜਿਹੜੇ ਬਾਹਰੋਂ ਫੋਨ ਕਰਦੇ ਆ ਤੁਹਾਨੂੰ
ਉਹ
ਜਿਹੜਾ ਤੁਸੀਂ ਕਹਿੰਦੇ ਸੀ ਵੀ ਰਾਤ ਨੂੰ ਫੋਨ ਨਹੀਂ ਕਰਿਆ ਕਰ,
ਵੀ ਅਸੀਂ ਇਹ ਕਹਿੰਦੇ, ਮੈਂ ਪਹਿਲਾਂ ਮੈਂ ਦੱਸਦਾ, ਇਹ ਕਹਿੰਦੇ ਨਾ ਵੀ ਕਹਿੰਦੇ ਜਦੋਂ ਦਾ ਤੂੰ ਨੰਬਰ ਦਿੱਤਾ ਵੀ ਮੈਨੂੰ ਫੋਨ ਬਹੁਤ ਆਉਣ ਲੱਗ ਜਾਂਦੇ ਆ, ਜਾਂ ਤੁਹਾਡੇ ਵਲੌਗ ਦੇਖ ਕੇ ਕਹਿੰਦੇ ਆ ਵੀ ਅਸੀਂ ਵੀ ਆਉਣਾ ਹੈ। ਢਿੱਲੋਂ ਸਾਹਿਬ ਕਿਵੇਂ ਕਹਿੰਦੇ ਮਾੜਾ ਜਿਹਾ ਉਹ ਦੱਸੋ ਡਿਟੇਲ ਚ।
ਨਹੀਂ, ਜਿਹੜੇ ਤੇ ਸੁਣਦੇ ਨਾ ਫੋਨ ਆਪਾਂ ਜਿੰਨੇ ਕੁ ਸੁਣ ਸਕੀਏ ਸੁਣੇ ਸੁਣੀ ਦੇ ਵੀ, ਜਿਨ੍ਹਾਂ ਦੇ ਨਾ ਸੁਣ ਲੱਗ ਸਕੀ ਉਹਨਾਂ ਦੇ ਮਾਜ਼ਰਤ ਵੀ। ਤੇ ਮੈਨੂੰ ਸਖਤ ਬਹੁਤ ਹੀ ਹੈ ਕਿਉਂਕਿ ਮੈਂ ਪੀਂਦਾ ਨਹੀਂ, ਮੈਨੂੰ ਇਸ ਤੋਂ ਲੱਗਦਾ ਜਿਹੜੇ ਮਤਲਬ ਵੀ ਕਈ ਪੀਣ ਵਾਲੇ ਆ ਨਾ, ਉਹ ਪੀ ਕੇ ਸਹੀ ਰਹਿੰਦੇ, ਕੋਈ ਗੱਲ ਨਹੀਂ।
ਹੂੰ ਹਾਂ
ਮੈਨੂੰ ਥੋੜੀ ਜਿਹੀ ਨਫ਼ਰਤ ਵੀ ਉਹ ਉਸ ਗੱਲ ਤੋਂ ਹੇਟ ਵੀ ਜਿਹੜੇ ਪੈਗ ਲਾ ਕੇ ਫੋਨ ਕਰਦੇ ਨਾ
ਹਾਂ ਹੂੰ
ਖੰਡਿਆਉਣ ਲੱਗ ਜਾਂਦੇ।
ਤੇ ਮੁੜ ਕੇ ਉਹ ਅਹ, ਹੁਣ ਕਹਿੰਦਾ ਨਾਸਰ ਬਾਈ ਪਾਕਿਸਤਾਨ ਆਉਣ ਨੂੰ ਦਿਲ ਬੜਾ ਕਰਦਾ।
ਓ ਮਾਈ ਗॉड।
ਨਾ
ਅੱਗੇ
ਅੱਗੇ।
ਨਾ ਨਾ, ਨਾਸਰ ਬਾਈ ਪਾਕਿਸਤਾਨ ਘੁੰਮਣ ਨੂੰ ਬਹੁਤ ਦਿਲ ਕਰਦਾ।
ਉਹ ਆਪ ਤਾਂ ਰੋਟੀ ਖਾ ਲੈਂਦੇ ਨੇ।
ਉਹਨਾਂ ਦਾ ਹੱਥ ਜੋੜ ਕੇ ਮਾਫੀ ਦੇ ਮੈਨੂੰ, ਉਹਨਾਂ ਦੇ ਹੱਥ ਜੋੜ ਕੇ ਮਾਫੀ, ਮੈਨੂੰ ਮਾਫੀ ਦੇ ਦਿਓ।
ਬਾਈ ਇਹ
ਮੈਂ ਖੁਦਾ ਦਾ ਨਾਮ ਪੈਗ ਲਾ ਕੇ ਫੋਨ ਨਾ ਕਰਿਆ ਕਰੋ।
ਕਹਿੰਦੇ ਕਹਿੰਦੇ ਉਧਰੋਂ
ਸਾਫ ਸੁਥਰੀ ਗੱਲ ਕਰਿਆ ਕਰੋ।
ਉਧਰ ਦਿਨ ਰਾਤ
ਬਦਹਜਮੀ ਹੋਈ ਪਈ ਹੁੰਦੀ ਆ ਉਹਨਾਂ ਨੂੰ, ਉਧਰੋਂ ਵਿੱਚ ਹੀ ਅੜ ਜਾਂਦੀ ਹੈ ਗੱਲਬਾਤ ਉਹਨਾਂ ਦੀ। ਉਹ ਆਵਾਂਗੇ ਅਸੀਂ, ਸਾਡਾ ਪੁਰਾਣਾ ਪਿੰਡ ਹੈ ਇਧਰ। ਬਾਈ ਬਾਈ ਕੋਲ ਟਾਈਮ ਘੱਟ ਹੁੰਦਾ, ਬਿਜ਼ੀ ਹੁੰਦੇ ਆ, ਤੇ ਤਾਂ ਕਰਕੇ ਕਹਿੰਦੇ ਵੀ
ਪਤਾ ਕੀ ਗੱਲ ਹੁੰਦੀ ਆ, ਇਹੋ ਜਿਹੀਆਂ ਗੱਲਾਂ ਕਰਕੇ ਜਿਹੜੇ ਕਰਨਾ ਚਾਹੁੰਦੇ ਆ
ਜਿਹੜੇ ਕੰਮ ਦੇ ਫੋਨ ਹੁੰਦੇ ਆ ਨਾ, ਬੰਦਾ ਫਿਰ ਉਹ
ਉਹ
ਉਹ ਵੀ ਮਿਸ ਹੋ
ਵੀ
ਵੀ ਉਹ ਵੀ ਮਿਸ ਹੋ
ਜਾਂਦੇ ਆ।
ਸਕਿਪ ਕਰਨ ਲੱਗ ਜਾਂਦਾ, ਉਹ ਮਿਸ ਕਰਨ ਲੱਗ ਜਾਂਦਾ ਹੈਗਾ।
ਜਾਂਦਾ, ਉਹ ਵੀ ਮਿਸ।
ਤੇ ਬਾਕੀ ਸਾਰਿਆਂ ਦਾ welcome ਹੈ ਤੇ ਇਹਨਾਂ ਦਾ ਇਹ ਖਾਤਰਦਾਰੀ ਕੀਤੀ ਇੰਨਾ ਟਾਈਮ ਯਾਰ, ਇਹਨਾਂ ਦਾ ਸ਼ੁਕਰੀਆ।
ਇਹਦਾ ਵੈਸੇ ਮੈਂ ਮੈਂ ਹੱਲ ਇਹਦਾ ਮੈਂ ਹੱਲ ਦੇਣਾ ਇਹਨਾਂ ਨੂੰ ਕਿ ਇੰਡੀਆ ਤੋਂ ਰਾਤ ਨੂੰ ਫੋਨ ਆਵੇ ਤੇ ਨਹੀਂ ਚੱਕਣਾ, ਤੇ ਅਮਰੀਕਾ ਕੈਨੇਡਾ 'ਚ ਦਿਨ ਨੂੰ ਆਵੇ ਤੇ ਨਹੀਂ ਚੱਕਣਾ।
ਹਾਂਜੀ ਹਾਂਜੀ, ਹਾਂ।
ਇਹਨੇ ਸਾਰੇ ਅਸਲ 'ਚ ਐਕਚੁਅਲੀ ਸਾਰੇ ਇਦਾਂ ਨਹੀਂ ਹੁੰਦੇ, ਅਹ ਲੇਕਿਨ ਜਿਹੜੇ ਆ ਉਹ ਵੀ ਕੋਸ਼ਿਸ਼ ਕਰੀਦੀ ਵੀ ਸਾਰਿਆਂ ਨੂੰ ਆਪਾਂ ਉਸ ਹਿਸਾਬ ਕਿਤਾਬ ਨਾਲ ਟਾਈਮ ਦੇ ਸਕੀਏ, ਲੇਕਿਨ ਉਹ ਫਿਰ ਇਹ ਆ ਵੀ ਜਿਹੜੇ ਜੈਨੂਇਨ ਫੋਨ ਹੁੰਦੇ ਉਹ ਵੀ ਮਿਸ ਹੋ ਜਾਂਦੇ ਆ ਵੀ ਉਹ
ਵੈਸੇ ਇੱਕ ਇੱਕ ਢਿੱਲੋਂ ਸਾਹਿਬ ਇੱਕ, ਹਾਂਜੀ ਹੂੰ
ਹਾਂ, ਜੈਨੂਇਨ ਮਿਸ।
ਮੈਨੂੰ ਉਸ ਟਾਈਮ ਫਿਰ ਮੈਂ ਵੀ ਨਹੀਂ ਅਵੋਇਡ ਕਰਦਾ ਨਾ ਵੀ ਯਾਰ ਪਤਾ ਨਹੀਂ ਹੁਣ ਕਿਸ ਹਿਸਾਬ 'ਚ ਹੋਣੇ।
ਹੂੰ
ਜਦੋਂ ਇੱਕ ਤੇ ਬੰਦਾ ਅੱਕ ਜੇ, ਫਿਰ ਬੰਦਾ ਦੂਜੇ ਕਾਲ ਨਹੀਂ ਨਾ ਲਾਉਂਦਾ।
ਇੱਕ ਗੱਲ ਹੋਰ ਹੈ ਢਿੱਲੋਂ ਸਾਹਿਬ, ਉਹ ਪਤਾ ਕਿਉਂ ਕਰਦੇ ਆ?
ਹੂੰ
ਕਹਿੰਦੇ ਦਾਰੂ ਪੀ ਕੇ ਬੰਦਾ ਇਮੋਸ਼ਨਲ ਹੋ ਹੋ ਜਾਂਦਾ ਥੋੜਾ ਜਿਹਾ।
ਹੂੰ
ਉਧਰ ਦਾ ਸ਼ਾਮ ਸ਼ੂਮ ਨੂੰ ਸਾਡਾ ਵਲੌਗ ਚੱਲਦਾ ਹੁੰਦਾ, ਉਧਰੋਂ ਬੰਦੇ ਨੂੰ ਐ ਹੁੰਦਾ ਯਾਰ ਵੀ ਆਪਣਾ ਪਿੰਡ ਜ਼ਰੂਰ ਦੇਖ ਕੇ ਆਈਏ,
ਹੂੰ
ਹਾਂ, ਆ ਤੇ ਦਿਨ ਦਿਨ ਉਹ ਗੱਲ ਭੁੱਲੀ ਹੁੰਦੀ ਕਿ ਰਾਤੀ ਅਸੀਂ ਗੱਲ ਕੀਤੀ ਕੀ।
ਵੈਸੇ ਭੁੱਲੇ ਭੱਲੇ ਰਹਿੰਦੇ ਆ ਤਾਂ ਐ। ਹਾਂ, ਇਹਦੀ ਗੱਲ ਦੀ ਗੌਰ ਕਰ ਲਿਓ ਥੋੜੀ ਜੀ। ਤੇ ਢਿੱਲੋਂ ਸਾਹਿਬ ਨੇ ਕਿਹਾ ਸੀ ਵੀ ਖਾਸ ਤੌਰ ਤੇ ਮੈਂਸ਼ਨ ਕਰ ਦਿਓ।
ਹਾਂ
ਲਓ ਵੀ ਵਾਘਾ ਆ ਗਿਆ, ਇਹ ਵਾਘੇ ਦੀ ਲਕੀਰ ਦੋ ਦਿਲਾਂ 'ਚ ਖਿੱਚੀ ਹੋਈ ਹੈ ਤੇ ਪਹੁੰਚ ਗਏ ਇੱਥੇ। ਕੈਮਰੇ ਬੰਦ ਕਰ ਦਈਏ, ਗਾਂਹ ਜਾ ਕੇ ਕਰਾਂਗੇ ਕਿਉਂਕਿ ਸਿਕਿਉਰਿਟੀ ਮਸਲੇ ਆ। ਲਓ ਜੀ, ਗੱਡੀ ਦੀ ਚੈਕਿੰਗ ਚੁਕਿੰਗ ਹੋ ਰਹੀ ਹੈ, ਸਿਕਿਉਰਿਟੀ ਦਾ ਥੋੜਾ ਜਿਹਾ ਬੈਗ ਬੂਗ ਚੈੱਕ ਹੋਏ ਆ ਤੇ ਵੱਧਦੇ ਜਾਂਦੇ ਆ ਬਾਰਡਰ ਦੇ ਵੱਲ। ਸਿਰਫ ਡੇਢ ਘੰਟਾ ਸਾਡੇ ਕੋਲੇ, ਡੇਢ ਘੰਟੇ 'ਚ ਅਸੀਂ ਬਾਰਡਰ ਕ੍ਰਾਸ ਕਰਨਾ। ਇਮੀਗ੍ਰੇਸ਼ਨ ਤੇ ਕਾਫੀ ਟਾਈਮ ਲੱਗ ਜਾਂਦਾ ਹੁੰਦਾ। ਤੇ ਇਧਰਲੇ ਪਾਸੇ ਵੀ ਮਤਲਬ ਵੈਸੇ ਪਿੱਛੇ ਤੱਕ ਗੱਡੀ ਰੋਕ ਦਿੰਦੇ ਨੇ, ਪਰ ਬਾਈ ਦੀ ਗੱਡੀ ਨੋਟ ਕਰਾਈ ਹੋਈ ਹੁੰਦੀ ਹੈ, ਨੋਟ ਕਰਾ ਕੇ ਫਿਰ ਜ਼ੀਰੋ ਲਾਈਨ ਤੱਕ ਬਿਲਕੁਲ ਉੱਥੇ ਤੱਕ ਚਲੀ ਜਾਂਦੀ ਹੈ। ਚਲਿਏ ਜੀ, ਆਜੋ। ਆਲ ਡਨ ਜੀ, ਸਾਰਾ ਕੁਝ ਹੋ ਗਿਆ, ਬੈਗ ਚੈੱਕ ਹੋਏ ਸੀਗੇ ਤੇ ਪੁੱਛ ਪੜਤਾਲ, ਪਾਸਪੋਰਟ ਚੈੱਕ। ਤੇ ਚਲੋ ਜੀ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਚਲੋ ਜੀ, ਤੇ ਹੁਣ ਵੱਧਦੇ ਹਾਂ ਅੱਗੇ ਨੂੰ। ਲਓ ਜੀ ਆ ਗਿਆ ਵਾਘਾ, ਝੰਡੇ ਝੂਲੀ ਜਾਂਦੇ ਆ ਅੱਜ ਦਾ। ਤੇ ਅੱਜ ਪਰੇਡ ਦੇਖਣ ਲਈ ਵੀ ਟਾਈਮ ਹੋਣ ਵਾਲਾ ਕਿਉਂਕਿ ਤਿੰਨ ਕੁ ਵਜੇ ਆ ਜਾਂਦੇ ਹੁੰਦੇ ਆ ਸਾਰੇ, ਤੇ ਸ਼ਾਇਦ ਰਸ਼ ਵੀ ਨਾ ਹੋਵੇ, ਸਾਨੂੰ ਇਹ ਗੱਲ ਦਾ ਵੀ ਡਰ ਹੈ। ਬਾਕੀ ਦੇਖੋ ਇਹ ਬੈਠੇ ਆ ਸਾਰੇ ਹੁਣ ਜਿਹੜੇ ਇਮੀਗ੍ਰੇਸ਼ਨ ਕ੍ਰਾਸ ਕਰਕੇ ਆਏ ਆ।
ਗੇਟ ਤੋਂ ਤੇ ਗੱਡੀ
ਤੇ ਇੱਥੋਂ ਵਾਘੇ ਦੀ ਮੇਨ ਐਂਟਰੀ ਹੈ ਲਹਿੰਦੇ ਵਾਲੇ ਪਾਸਿਓਂ। ਇਹ ਆ ਗਿਆ ਜੀ ਕਸਟਮ ਤੇ ਨਾਲ ਇਮੀਗ੍ਰੇਸ਼ਨ ਇਧਰਲੇ ਪਾਸੇ ਦਾ। ਤੇ ਜਦੋਂ ਅਸੀਂ ਐਂਟਰ ਹੋਏ ਆ ਜਿਹੜੇ ਦਿਨ, ਤੇ ਉਹ ਦਿਨ ਤਾਂ ਯਾਰ ਇੰਨੀ ਇੱਥੇ ਸੰਗਤ ਸੀ ਸਾਰੀ, ਇੱਥੇ ਬੈਠ ਕੇ ਚਾਹ ਪਾਣੀ ਪਿਲਾਉਂਦੇ ਸੀ, ਬੱਸਸ ਖੜੀਆਂ ਸੀ। ਤੇ ਅੱਜ ਤਾਂ ਹੁਣ ਸਾਰਾ ਖਾਲੀ ਪਿਆ ਹੈਗਾ।
ਅੱਛਾ।
ਇਹ ਸਾਡਾ ਬੰਦਾ ਗਿਆ, ਆਹ ਬੰਦਾ ਦਿਖਾਇਓ। ਹਾਂਜੀ, ਕਿਵੇਂ ਹੋ? ਇਹ ਬੰਦੇ ਨੂੰ ਪਛਾਣਿਆ ਬਈ ਸਾਰੇ? ਤੁਸੀਂ ਤਾਂ ਮੈਨੂੰ ਪਛਾਣ ਲਿਆ, ਸਾਰਿਆਂ ਨੇ ਤੁਹਾਨੂੰ ਹੀ ਪਛਾਣ ਲਿਆ। ਅੱਜ ਸਮਾਨ ਸਾਡਾ ਤੁਸੀਂ ਛੱਡ ਕੇ ਆਉਣਾ ਹੈ? ਚੱਲ ਫਿਰ ਚੱਲੀਏ ਬਾਈ, ਆ ਜਾਓ। ਇਹ ਬੰਦਾ ਵੀ ਇਹਨਾਂ ਨੇ, ਇਹਨਾਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੈ, ਬੰਦਾ ਪੱਕੀ ਹਾਇਰ ਕਰ ਰੱਖਿਆ, ਭਰਤੀ ਕਰਾ ਰੱਖੀ ਇੱਥੇ। ਖੋਲੀਏ ਤੇ ਸਮਾਨ ਜਨਾਬ, ਸਮਾਨ ਜਨਾਬ ਹਾਜ਼ਰ ਹੈ।
ਹਾਜ਼ਰ ਹੋ।
ਦੇਖੋ ਡਿੱਗੀ ਕਿਵੇਂ ਭਰੀ ਹੋਈ ਹੈ।
ਇਹ ਫੋਰਚੂਨਰ ਦੀ ਫੋਰਚੂਨਰ ਦੀ ਡਿੱਗੀ ਹੈ ਤੁਹਾਡੇ ਕੋਲ।
ਹਜੇ ਤਾਂ ਫਾਰਚੂਨਰ ਦੀ ਡਿੱਗੀ ਹੈ, ਵੱਡੀ ਵੀ ਐਡੀ ਹੁੰਦੀ ਹੈ। ਫਾਰਚੂਨਰ ਦੀ ਡਿੱਗੀ ਵੱਡੀ ਕਿੱਡੀ ਹੁੰਦੀ ਹੈ, ਤੁਸੀਂ ਇਹ ਦੇਖੋ।
ਬਿਲਕੁਲ ਬਿਲਕੁਲ ਲਾਸਟ ਮੋਮੈਂਟ ਤੇ ਅਸੀਂ ਇਹ ਫਿਰ ਮਤਲਬ ਆਈਏ ਆਈਏ ਇੱਕ ਇਹਨਾਂ ਦਾ ਆਊਟਲੈਟ ਬਾਕੀ ਰਹਿ ਗਿਆ, ਉਹ ਸਟਾਰਲਾਈਟ ਸੀ, ਸਟਾਈ ਸਟਾਈਲੋ।
ਉਹਦੇ ਵੀ ਨਹੀਂ ਸਮਾਨ ਛੱਡਿਆ ਆ। ਇਹ ਆਉਂਦੇ ਆਉਂਦੇ ਫੜਿਆ ਸਾਰਾ ਸਮਾਨ।
ਸੋ
ਇਹਨਾਂ ਦਾ ਨਾਂ ਕੀ? ਨਾਜ਼ਿਰ। ਕੀ ਨਾਮ ਸੀ ਇਹਨਾਂ ਦਾ? ਬਾਈ ਜੀ ਦਾ, ਇਹਦਾ ਬਾਈ ਜੀ ਦਾ, ਇਹਨਾਂ ਦਾ। ਲਾ ਦੋ, ਲਾ ਦੋ ਬਾਈ ਸਾਰਾ ਸਮਾਨ, ਬੜਾ ਸਮਾਨ ਹੈ। ਹਜੇ ਕਹਿੰਦੇ ਸ਼ਾਪਿੰਗ ਨਹੀਂ ਕੀਤੀ। ਮੈਨੂੰ ਐ ਲੱਗਦਾ ਵੀ ਇੱਕ ਘਰੇ ਜਾ ਕੇ ਸ਼ਾਪਿੰਗ ਸ਼ਾਪਿੰਗ ਦਾ ਵਲੌਗ ਵੀ ਦਿਖਾਉਣਾ। ਹਾਂਜੀ, ਫੋਟੋ ਕਰਾਉਣੀ ਹੈ ਜੀ, ਫੋਟੋ ਕਰਾਉਣੀ ਹੈ ਬਾਈ ਜੀ। ਇੱਕ ਮਿੰਟ, ਇੱਕ ਮਿੰਟ।
ਕਿੰਨੇ ਰਿਸ਼ਤੇਦਾਰ ਰਾਜੀ ਕੀਤੇ?
ਅਹ ਪੰਜ ਛੇ ਮੇਰੀਆਂ ਸਹੇਲੀਆਂ, ਇੱਕ ਦਿੱਲੀ ਵਿੱਚ ਸੀ, ਅਫਰੀਕਾ ਰਹੇ।
ਇਹ ਅਜੇ ਹੋਰ ਵੀ ਭਰਨਗੇ, ਹੋਰ ਵੀ ਹੈਗਾ। ਇਹ ਸਾਰਾ ਲਾਹੌਰ ਹੀ ਲੁੱਟ ਲਿਆਂਦਾ। ਉਹ ਜੀ ਪਾਸਪੋਰਟਾਂ ਦੀ ਅੱਜ ਫੇਰ ਲੋੜ ਪੈ ਗਈ, ਖੁੱਲ ਗਏ passport. Departure for India, India ਲਈ ਡਿਪਾਰਚਰ ਹੋ ਰਹੇ ਆ।
ਹਾਂਜੀ, ਆ ਜਾਓ ਜੀ।
ਹਾਂਜੀ ਵਿਕਾਸ ਬਾਈ ਜੀ, ਜਾਣਾ ਹੀ ਪੈਣਾ। ਇਹ ਇੱਥੇ ਇਮੀਗ੍ਰੇਸ਼ਨ ਹੈ ਤੇ ਅੰਦਰਲੇ ਪਾਸੇ ਇੱਥੇ ਕੈਮਰਾ ਬੰਦ ਕਰਦੇ ਆ, ਇਮੀਗ੍ਰੇਸ਼ਨ ਕਰਾ ਕੇ ਸਾਰੀ ਤੇ ਫਿਰ ਬਾਹਰਲੇ ਪਾਸੇ ਆਪਾਂ ਗੱਲਾਂ ਬਾਤਾਂ ਕਰਾਂਗੇ। ਲਓ ਜੀ, ਮੋਹਰਾਂ ਵੱਜ ਗਈਆਂ ਤੇ ਹੁਣ ਤਾਂ ਜਾਣਾ ਹੀ ਪੈਣਾ। ਤੇ ਉਹ ਸਾਹਮਣੇ ਫਾਸਲੇ ਘਟਦੇ ਹੋਏ ਦਿਲਾਂ ਦੀਆਂ ਧੜਕਣਾਂ ਤੇਜ਼ ਹੁੰਦੀਆਂ ਹੋਈਆਂ। ਜਿਹੜੀ ਨਾ ਪੁਲਿਸ ਰਿਪੋਰਟ ਹੁੰਦੀ ਹੁੰਦੀ ਹੈ, ਤੁਹਾਨੂੰ ਦਿਖਾਇਆ ਸੀਗਾ, ਐਗਜ਼ਿਟ ਤੇ ਐਂਟਰੀ ਦੀ ਸਟੈਂਪ ਲੱਗਦੀ ਹੈ, ਉਹ ਵਿਦਇਨ ਚੌਵੀ ਆਵਰਸ ਲਵਾਉਣੀ ਹੁੰਦੀ ਹੈ। ਜਿਵੇਂ ਅਸੀਂ ਕੱਲ ਲਵਾ ਲਈ ਸੀਗੀ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਐਗਜ਼ਿਟ ਕਰਨਾ ਹੁੰਦਾ ਤੁਸੀਂ ਕੰਟਰੀ ਨੂੰ। ਜਦੋਂ ਤੁਸੀਂ ਐਂਟਰ ਹੋਵੋਗੇ ਉਦੋਂ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਐਂਟਰੀ ਦੇ ਵਿੱਚ, ਜਦੋਂ ਤੁਸੀਂ ਪਾਕਿਸਤਾਨ ਪਹੁੰਚ ਗਏ ਚੌਵੀ ਘੰਟੇ ਦੇ ਵਿੱਚ ਵਿੱਚ ਐਂਟਰੀ ਲੈਣੀ ਹੁੰਦੀ। ਤੇ ਹੁਣ ਜਾ ਰਹੇ ਹਾਂ ਜੀ ਬਾਰਡਰ ਕ੍ਰਾਸਿੰਗ ਦੇ ਵੱਲ ਤੇ ਸਾਰਾ ਕੁਝ ਡਨ ਹੋ ਗਿਆ। ਇੰਡੀਆ ਵਾਲੇ ਪਾਸੇ ਐਂਟਰੀ ਲੈਣੀ ਹੈਗੀ ਤੇ ਇਧਰੋਂ ਦਾ ਵੀਜ਼ਾ ਖਤਮ ਹੋ ਗਿਆ। ਬਥੇਰਾ ਕਹਿ ਉਹਨਾਂ ਨੂੰ, ਮੈਂ ਕਿਹਾ ਵੀਜ਼ਾ ਵਧਵਾ ਦਿਓ ਸਾਡਾ ਪੰਦਰਾਂ ਕੁ ਦਿਨਾਂ ਦਾ। ਇਹ ਕਹਿੰਦੇ ਅਸੀਂ ਵੀ ਆਪਦਾ ਕੰਮ ਛੱਡੀ ਬੈਠੇ ਆ।
ਉਹ ਨਾ ਕੱਲ ਕੱਲ ਅਸੀਂ ਕੱਲ ਅਸੀਂ ਗਏ ਨਾ ਜਿੱਥੋਂ ਐਗਜ਼ਿਟ ਲਵਾਉਣ, ਉਹਨੇ ਬੰਦੇ ਨੇ ਕਿਹਾ, ਭਾਈ ਤੁਸੀਂ ਤੇ ਦੋ ਦਿਨ ਓਵਰਸਟੇ ਹੋ ਗਏ, ਇਹਨਾਂ ਦੇ ਇੱਕ ਰੰਗ ਆਵੇ ਤੇ ਇੱਕ ਜਾਵੇ।
ਹਾਂਜੀ, ਹਾਂ, ਮੇਰੇ ਧੜਕਣਾ ਤੇਜ਼, ਮੈਂ ਕਿਹਾ ਇਹ ਆ ਕੀ ਹੋ ਗਿਆ। ਇਹ ਬਾਬੇ ਹੁਣਿਆਂ ਨੂੰ ਵੀ ਦੇਖ ਲਓ, ਸਮਾਨ ਕਿਵੇਂ ਜ਼ੋਰ ਨਾਲ ਧੱਕੇ ਨਾਲ ਰੋੜਨਾ ਪੈ ਰਿਹਾ। ਬਾਬਾ ਜੀ ਦਾ ਪੂਰਾ ਜ਼ੋਰ ਲੱਗਿਆ ਪਿਆ, ਇੰਨਾ ਸਮਾਨ ਲੈ ਲਿਆ। ਕਿਉਂ ਖੁਸ਼ੀ? ਖੁਸ਼ੀ ਕਿੱਥੇ ਹੈ?
ਆਓ ਪਿੱਛੇ।
ਖੁਸ਼ੀ ਉਦੋਂ ਫੋਟੋ ਫੋਟੋ ਖਿੱਚਦੀ ਹੈ। ਹੈ ਖੁਸ਼ੀ, ਇੰਨਾ ਸਮਾਨ ਲੈ ਲਿਆ, ਮੈਂ ਕਿਹਾ ਸਮਾਨ ਧੱਕੇ ਨਾਲ ਰੋੜਨਾ ਪੈ ਰਿਹਾ। ਉਹ ਯਾਰ ਅੱਜ ਗੈਰ ਹਾਜ਼ਰੀ ਲਵਾਉਣੀ ਸੀ ਉਹਦੀ, ਅਬੀਰਾ ਖਾਨ ਦੀ, ਆਈ ਨਹੀਂ ਉਹ। ਹੈ
ਉਹਨੇ ਕੱਲ ਆਪਦੀ ਇੰਟਰਵਿਊ ਕਰ ਲਈ।
ਕੱਲ ਇੰਟਰਵਿਊ ਕਰ ਲਈ।
ਅਸਲ 'ਚ ਲੇਟ ਉੱਠਦੀ ਆ।
ਹਾਂ, ਉਹਦਾ ਪੁੱਠਾ ਟਾਈਮ ਹੈ, ਦਿਨੇ ਸੌਣਾ ਹੁੰਦਾ, ਰਾਤ ਨੂੰ ਜਾਗਣਾ ਹੁੰਦਾ।
ਹੁਣ ਇਮੀਗ੍ਰੇਸ਼ਨ ਉਸ ਹਿਸਾਬ ਨਾਲ ਤਾਂ ਨਹੀਂ ਕਨਵਰਟ ਕਰ ਸਕਦੇ, ਰਾਤ ਨੂੰ ਖੁਲਵਾਈਏ।
ਸਹੀ ਗੱਲ ਹੈ।
ਇੱਕ ਮਹੀਨੇ ਦਾ ਵੱਡਾ ਵੀਜ਼ਾ ਲਾਉਣਾ।
ਇਹ ਲਓ ਬਈ, ਸਮਾਨ ਸਾਡਾ ਅੱਗੇ ਜਾਂਦਾ ਹੋਇਆ ਤੇ ਪਾਸਪੋਰਟ ਚੈੱਕ ਕਰਾ ਦਿਓ ਜੀ ਖੁਸ਼ੀ। ਅਗਲੀ ਵਾਰ ਨਾ ਜਦੋਂ ਹੁਣ ਵੀਜ਼ਾ ਲੈ ਕੇ ਆਵਾਂਗੇ ਤੇ ਥੋੜਾ ਜਿਹਾ ਵੀਜ਼ਾ ਅਸੀਂ ਵੱਧ ਲੈਣਾ ਹੈਗਾ, ਕਿਉਂਕਿ ਐਤਕੀ ਕਾਫੀ ਜਗ੍ਹਾ ਤੇ ਯਾਰ ਸਾਡੇ ਤੋਂ ਜਾਇਆ ਨਹੀਂ ਗਿਆ, ਜਿਵੇਂ ਪਾਕਪਟਨ ਸੀਗਾ ਬਾਬਾ ਫਰੀਦ ਜੀ ਦੇ, ਤੇ ਜਾਂ ਹੋਰ ਜਗ੍ਹਾਵਾਂ ਸੀਗੀਆਂ ਜਿੱਥੇ ਤੇ ਸਾਡਾ ਕਾਫੀ ਟਿੱਲਾ ਜੋਗੀਆਂ ਦੇ ਸਾਨੂੰ ਕਾਫੀ ਮੈਸੇਜ ਆਏ ਸੀ। ਜਿਹਲਮ ਦੇ ਕੋਲ ਪੈਂਦਾ ਬਾਈ ਹਨਾ ਟਿੱਲਾ ਜੋਗੀਆਂ, ਤੇ ਉਹ ਨਹੀਂ ਦੇਖਿਆ ਗਿਆ।
ਹਾਂ, ਜੇਲਮ ਦੇ ਕੋਲ।
ਕਾਫੀ ਸਾਰੀਆਂ ਹਿਸਟੋਰੀਕਲ ਕਲਚਰਲ ਚੀਜ਼ਾਂ ਹਜੇ ਵੀ ਬਾਕੀ ਰਹਿ ਗਈਆਂ ਸਾਡੀਆਂ ਦੇਖਣ ਵਾਲੀਆਂ। ਲਓ ਜੀ, ਆ ਗਿਆ ਗੇਟ ਤੇ ਇੱਥੋਂ ਫਿਰ ਅਲਵਿਦਾ ਹੁਣ ਬਾਈ ਹੋਣਿਆਂ ਨੂੰ ਤੇ ਸਾਰਿਆਂ ਦਾ ਮੋਹ ਪਿਆਰ ਬਹੁਤ ਸਾਰਾ ਸਾਰਿਆਂ ਨੂੰ।
ਹਾਂਜੀ,
ਫਿਰ ਮਿਲਾਂਗੇ ਜੀ, ਰੱਬ ਨੇ ਚਾਹਿਆ ਫਿਰ ਵੀਜ਼ਾ ਮਿਲੂਗਾ, ਫਿਰ ਆਵਾਂਗੇ ਜੀ।
ਜ਼ਰੂਰ ਜੀ, ਬਿਲਕੁਲ ਬਿਲਕੁਲ ਬਿਲਕੁਲ, ਵੀਜ਼ਾ ਮਿਲੇਗਾ ਤੁਹਾਨੂੰ। ਤੇ ਹੁਣ ਇਹ ਦੱਸੋ ਕਿ ਰਿਵਿਊ ਸਾਡੀ ਕੰਪਨੀ ਦੇ।
ਬਹੁਤ ਵਧੀਆ, ਕਮਾਲ। ਤੇ ਮੈਂ ਪਹਿਲਾਂ ਵੀ ਨੰਬਰ ਦਿੱਤਾ ਸੀਗਾ ਬਾਈ ਵਿਕਾਸ ਦਾ, ਵਾਈ ਟ੍ਰਿਪ ਟੂਰਿਜ਼ਮ ਇਹਨਾਂ ਦੀ ਕੰਪਨੀ ਹੈ ਤੇ ਇਹਨਾਂ ਨਾਲ ਅਸੀਂ ਘੁੰਮੇ ਫਿਰੇ, ਤੁਸੀਂ ਵਲੌਗਸ ਰਾਹੀਂ ਦੇਖਦੇ ਰਹੇ ਹੋ ਨਾ ਸਾਰਾ। ਅੱਜ ਫਿਰ ਮੈਂ ਨੰਬਰ ਇੱਥੇ ਫਲੈਸ਼ ਕਰ ਦੂੰਗਾ। ਤੇ ਇੰਨਾ ਕੁ ਜ਼ਿਆਦਾ ਵਧੀਆ ਟੂਰ ਕਰਾਇਆ ਨਾ ਸਾਨੂੰ, ਪੂਰਾ ਟਾਈਮ ਸਾਨੂੰ ਦਿੱਤਾ ਤੇ ਇਹੋ ਇਹੋ ਜਿਹੀਆਂ ਚੀਜ਼ਾਂ ਦਿਖਾਈਆਂ ਜਿਹੜੀਆਂ ਇਕੱਲੇ ਪੋਸੀਬਲ ਹੀ ਨਹੀਂ ਹੋ ਸਕਦੀਆਂ ਸੀਗੀਆਂ।
ਜੇ ਤੁਸੀਂ ਥੋੜੇ ਦਿਨਾਂ 'ਚ ਘੁੰਮਣਾ।
Thank you so much ਬਾਈ।
ਕੋਈ ਨਹੀਂ, welcome, welcome,
ਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਇਹਨਾਂ ਨਾਲ ਕੰਟੈਕਟ ਕਰਿਓ ਬਾਈ ਨਾਲ ਦੁਬਾਰਾ ਫਿਰ ਤੁਸੀਂ, ਤੇ ਬਹੁਤ ਸੋਹਣਾ ਬਹੁਤ ਸੋਹਣਾ ਤੁਹਾਨੂੰ ਘੁਮਾਉਣਗੇ ਫਿਰਾਉਣਗੇ ਹਨਾ, ਜਿਵੇਂ ਦਾ ਸਾਡਾ ਰਿਹਾ ਜਿਵੇਂ ਜਿਵੇਂ ਜਾਣਾ।
thank you ਜੀ, thank you. ਤੇ ਰੱਬ ਰੱਖਾ ਫਿਰ ਹੁਣ।
ਜੀ ਸ਼ੁਕਰੀਆ ਜੀ।
ਓਕੇ ਜੀ, ਸੀ ਯੂ.
ਇਹ ਲਓ ਬਈ, ਤੇ ਐਂਟਰੀ ਹੋਣ ਜਾ ਰਹੀ ਹੈ ਤੇ ਸਮਾਨ ਜ਼ੀਰੋ ਲਾਈਨ ਤੇ ਪਹੁੰਚ ਰਿਹਾ ਹੈਗਾ। ਸੁਭਾਨ ਬਾਈ, ਸੁਭਾਨ ਬਾਈ ਫਿਰ ਮਿਲਾਂਗੇ ਆਪਾਂ, ਰੱਬ ਨੇ ਚਾਹਿਆ। ਠੀਕ ਹੈ, ਸਮਾਨ ਤੁਸੀਂ ਉਹ ਲੈ ਕੇ ਜਾਣਾ ਸਾਡਾ ਦੁਬਾਰੇ ਵੀ। ਹੂੰ ਇੰਡੀਆ। ਇਹ ਲਓ ਵੀ, ਗੇਟ ਤੇ ਪਹੁੰਚ ਗਏ ਤੇ ਪਰੇਡ ਵੀ ਹੋਣ ਵਾਲੀ ਹੈ ਸ਼ੁਰੂ। ਤੇ ਸੁਭਾਨ ਬਾਈ, ਹਜੇ ਸਾਡਾ ਟਾਈਮ ਪਿਆ ਤੇ ਅੱਜ ਦਾ ਦਿਨ ਸਾਡੇ ਕੋਲੇ ਵੀਜ਼ਾ ਹੈਗਾ ਪੰਜ ਵਜੇ ਤੱਕ ਦਾ, ਤੁਸੀਂ ਕਾਹਲੀ ਨਾ ਕਰੋ, ਅਜੇ ਦੋ ਘੰਟੇ ਪਏ ਆ ਸਾਡੇ। ਤੁਹਾਨੂੰ ਛੇਤੀ ਆਇਆ ਵੀ ਸਮਾਨ ਟਪਾ ਦਈਏ ਇਹਨਾਂ ਦਾ ਹੈ। ਨਾ ਨਾ, ਵਾਪਸ ਤਾਂ ਕਾਹਨੂੰ ਜਾਣਾ ਆਪਾਂ, ਜਾਣਾ ਤਾਂ ਉਧਰ ਹੀ ਹੈ। ਇਹ ਲਓ ਵੀ, ਇੰਡੀਆ ਵਾਲੇ ਦਰਵਾਜ਼ੇ ਖੁੱਲ ਗਏ ਤੇ ਇੰਡੀਆ ਪਹੁੰਚ ਗਏ। ਆ ਲਓ ਜੀ, ਸ਼ੁਕਰੀਆ, thank you. ਸਮਾਨ ਆ ਰਿਹਾ ਸਾਡਾ ਉਧਰਲੇ ਪਾਸਿਓਂ।
ਲਓ ਜੀ, ਕਸਟਮ ਤੇ ਚੱਲੇ ਆ ਹੁਣ ਤੇ ਆਰਮੀ ਫੌਜ ਵੱਲੋਂ ਆਪਣੀ ਸਾਰੀ ਬੀਐਸਐਫ ਵੱਲੋਂ ਚੈੱਕ ਚੈੱਕ ਹੋ ਗਏ ਪਾਸਪੋਰਟ। ਅੱਗੇ ਇਮੀਗ੍ਰੇਸ਼ਨ ਕਰਾਉਣੀ ਆ, ਪਹਿਲਾਂ ਕਸਟਮ ਆ ਗਿਆ, ਇੰਡੀਅਨ ਕਸਟਮ। ਤੇ ਦੇਖਦੇ ਆ ਸੂਟ ਲੰਘਣ ਦੇਣਗੇ ਕਿ ਨਾ। ਇੰਨੇ ਬੈਗ ਆ। ਇਹ ਬੰਦੇ ਮਿਲ ਗਏ ਆਪਣੇ ਵਾਲੇ ਤੇ ਹੁਣ ਇੱਥੇ ਐਕਸਰੇ ਹੋਣਗੇ, ਐਕਸਰੇ ਤੋਂ ਬਾਅਦ ਫਿਰ ਲੰਘਣ ਦੇਣਗੇ ਅੱਗੇ। ਲਓ ਜੀ, ਕਸਟਮ ਕਲੀਅਰੈਂਸ ਹੋ ਗਈ। ਇੱਕ ਬੈਗ ਤੇ ਕਾਟੀ ਜੀ ਲੱਗੀ ਹੈ, ਹੁਣ ਪਤਾ ਨਹੀਂ ਕਿਹੜੇ ਤੇ ਲੱਗੀ ਹੈ। ਤੇ ਬਾਕੀ ਸਮਾਨ ਬੱਸ 'ਚ ਲੱਦ ਰਹੇ ਆ। ਹੁਣ ਸਮਾਨ ਲੋਡ ਹੋ ਰਿਹਾ ਹੁਣ ਆਹ ਬੱਸ 'ਚ, ਤੇ ਆ ਬੱਸ ਦੇ ਮਗਰੇ ਲਾਈ ਹੁੰਦੀ ਇਹਨਾਂ ਨੇ ਤੇ ਇਹਦੇ ਤੇ ਵੱਜੀ ਆ ਕਾਟੀ। ਤੁਹਾਨੂੰ ਦਿਖਾ ਦੇ, ਟੈਚੀ ਵੀ ਟੁੱਟ ਗਏ ਯਾਰ, ਭਾਰ ਜ਼ਿਆਦਾ। ਇਹ ਦੇਖੋ, ਆ ਸਾਡਾ ਟੈਚੀ, ਇਹਦੇ ਕਾਟੀ ਮਾਰਦੀ। ਹੁਣ ਪਤਾ ਨਹੀਂ ਉੱਥੇ ਜਾ ਕੇ ਕੀ ਖਲਾਉਣਗੇ ਜਾ ਕੇ। ਲਓ ਜੀ, ਤੇ ਬੱਸ ਹੁਣ ਛੱਡਣੂ ਸਾਨੂੰ ਇਮੀਗ੍ਰੇਸ਼ਨ ਤੇ। ਦੇਖੋ ਕਿੰਨੀ ਭੀੜ ਲੱਗੀ ਹੋਈ ਹੈ ਪਰੇਡ ਦੇਖਣ ਵਾਲਿਆਂ ਦੀ ਹੈ।
B S F Punjab.
ਲਓ ਜੀ, ਪਹੁੰਚ ਗਏ। ਇਹ ਲਓ ਜੀ, ਤੇ ਸਮਾਨ ਇਧਰਲੇ ਪਾਸੇ ਉਤਰਨਾ ਹੋ ਗਿਆ ਸ਼ੁਰੂ। ਤੇ ਦੋ ਟਰਾਲੀਆਂ ਤੇ ਰੱਖ ਲਓ ਬਾਪੂ ਜੀ। ਇਹ ਹੈ ਜੀ ਵਾਘੇ ਬਾਰਡਰ ਤੇ ਡਿਊਟੀ ਫ੍ਰੀ ਦੁਕਾਨ। ਮੈਂ ਕਿਹਾ ਸਾਰੇ ਕਿਤੇ ਡਿਊਟੀ ਫ੍ਰੀ ਚ ਗੇੜਾ ਦਿੰਨੇ ਆ, ਇੱਧਰ ਵੀ ਜਾਈ, ਇੱਧਰ ਵੀ ਕਿਤੇ ਆਈਏ ਗੇੜਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ?
ਹਾਂਜੀ ਹਾਂਜੀ
ਡਿਊਟੀ ਫ੍ਰੀ ਛੋਟਾ ਹੀ ਹੈ ਇੱਥੇ, ਇਹ ਤਾਂ ਸਾਰੇ ਕਿਤੇ ਦੇਖਦੇ ਆ ਬਹੁਤ ਵੱਡੇ ਵੱਡੇ ਹੁੰਦੇ ਆ। ਲਿਕੁਇਡ ਲਿਕੁਇਡ ਤੋਂ ਬਿਨਾਂ ਹੋਰ ਵੀ ਕੁਝ ਹੈਗਾ ਕਿ ਨਹੀਂ ਰੱਖਿਆ ਕੁਝ? ਇਹ ਅੱਛਾ, ਉਧਰਲੇ ਪਾਸੇ ਜ਼ਿਆਦਾ ਜ਼ਰੂਰਤ ਹੈ ਨਾ, ਬੰਦ ਹੈ।
ਨਹੀਂ, ਲਿਕੁਇਡ ਹਾਂਜੀ, ਇੱਥੇ ਥੋੜੀ ਪੈਸੇਂਜਰ ਘੱਟ ਰਹਿੰਦੇ ਨੇ, ਇਸ ਵਜ੍ਹਾ ਨਾਲ ਛੋਟੀ ਹੈ ਡਿਊਟੀ ਫ੍ਰੀ।
ਅੱਛਾ, ਇਸ ਵਜ੍ਹਾ ਨਾਲ, ਠੀਕ ਹੈ, ਠੀਕ ਹੈ। ਇਧਰੋਂ ਜਾਣਾ ਮੈਨੂੰ ਲੱਗਦਾ, ਉਧਰ ਤਾਂ ਅਲਾਓ ਹੈ, ਲੈ ਕੇ ਜਾ ਸਕਦੇ ਆ।
ਹਾਂਜੀ ਹਾਂਜੀ, ਦੋਨੋਂ ਸਾਈਡ ਅਲਾਉਡ ਹੈ।
ਅੱਛਾ, ਦੋਨੋਂ ਸਾਈਡ ਅਲਾਓ ਹੈ, ਠੀਕ ਹੈ ਜੀ।
ਹਾਂਜੀ।
ਇਹ ਡਿਊਟੀ ਫ੍ਰੀ ਹੈ ਜੀ ਇੱਥੋਂ ਦਾ। ਇੰਨਾ ਕੀ ਹੈਗਾ ਇੱਕ ਦੁਕਾਨ। ਜਾਂਦੇ ਹੋਏ ਨਾ ਰਸ਼ ਵਾਲਾ ਸੀਗਾ ਉਦੋਂ, ਜ਼ਿਆਦਾ ਦਿਖਾ ਨਹੀਂ ਸਕਿਆ ਤੇ ਮੈਨੂੰ ਹੁਣ ਗੇੜਾ ਦੇਈ। ਚੰਗਾ ਜੀ, ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ ਜੀ। ਚੰਗਾ ਜੀ। ਜੀ ਲਓ ਵੀ, ਇਮੀਗ੍ਰੇਸ਼ਨ ਡਨ ਹੋ ਗਿਆ ਸਾਰਾ ਕੁਝ, A to Z ਨਿਬੜ ਗਿਆ ਕੰਮ ਤੇ ਇੰਡੀਆ ਵਾਲੇ ਪਾਸੇ ਸਟੈਂਪ ਲੱਗ ਗਈ ਆਪਣੀ। ਤੇ ਹੁਣ ਬਾਹਰ ਚੱਲੇ ਆ। ਇੱਥੋਂ ਬਾਹਰ ਨਿਕਲਣ ਦਾ ਰਸਤਾ ਦੇਖੋ, ਅੱਜ ਜਮੇ ਹੀ ਖਾਲੀ ਖਾਲੀ ਪਿਆ, ਕੁਝ ਵੀ ਨਹੀਂ ਹੈਗਾ। ਚੱਲੀਏ ਜੀ, ਚਲੋ ਜੀ, ਨਿਬੜ ਗਿਆ ਜੀ ਸਾਰਾ ਕੰਮ। ਗੱਡੀ ਆ ਗਈ ਆਪਣੀ ਅੰਦਰ, ਕਾਰ ਅੰਦਰ
ਪਤਾ ਨਹੀਂ, ਉਹ ਕਹਿੰਦੇ ਗੱਡੀ ਖੜੀ ਨਹੀਂ ਤੁਹਾਡੀ ਬਾਹਰ, ਕਿੱਥੇ ਖੜੀ ਹੈ?
ਉਹ ਲੈ ਕੇ ਆਉਂਦੇ ਆ ਮੇਰੇ ਖਿਆਲ 'ਚ।
ਹਾਂ ਮੰਮੀ, ਅਸੀਂ ਪਹੁੰਚ ਗਏ
ਕਿੱਥੋਂ ਜੀ? ਬਾਬੇ ਚੱਲਣ ਤੋਂ?
ਹਾਂਜੀ, ਕਿਲੋਮੀਟਰ ਪਾਕਿਸਤਾਨ ਦੇ ਵਿੱਚ ਆ।
ਅੱਛਾ, ਤੁਹਾਡਾ ਪਿੰਡ?
ਮੈਂ ਸਾਡਾ ਪਿੰਡ ਤਾਂ ਹੈਗਾ ਵਾ ਰੋੜਾਂ ਵਾਲਾ।
ਅੱਛ- ਨਹੀਂ ਨਹੀਂ, ਮੈਂ ਤੇ ਪੁਰਾਣਾ ਪਿੰਡ ਤੁਹਾਡਾ। ਅੱਛਾ, ਬਾਬੇ ਚੱਲਣ ਦੇ ਕੋਲ ਪਿੰਡ ਹੈ ਤੁਹਾਡਾ, ਜਿੱਥੇ ਬਾਬਾ ਚੱਲਣ।
ਨਾ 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 ਨਾ, ਜਿੱਥੇ ਤੁਸੀਂ ਗਏ ਜੀ।
ਹਾਂਜੀ। ਅੱਛਾ, ਜਿੱਥੇ ਜਾ ਕੇ ਆਏ ਪੜਾਣੇ।
ਹਾਂ, ਪੜਾਣੇ ਬਾਬਾ ਜਲਨ।
ਅੱਛਾ, ਪੜਾਣੇ ਦੇ ਇਧਰਲੇ ਪਾਸੇ ਤੁਹਾਡਾ ਪਿੰਡ ਆ।
ਹਾਂ, ਜਲਨ ਦੇ ਸੀਗਾ।
ਠੀਕ ਹੈ, ਠੀਕ ਹੈ ਜੀ। ਇਹ ਲਓ ਜੀ, ਸਰਦੀਆਂ 'ਚ ਦਿਨ ਵੀ ਜਲਦੀ ਛਿਪ ਜਾਂਦਾ ਹੈ ਤੇ ਵੱਜ ਗਏ ਸਾਢੇ ਚਾਰ ਸਾਨੂੰ ਇਮੀਗ੍ਰੇਸ਼ਨ ਕਰਾਉਂਦੇ ਨੂੰ, ਤੇ ਹੁਣ ਅਸੀਂ ਚੱਲੇ ਆ ਬਾਹਰ ਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਅੱਛਾ, ਠੀਕ ਠਾਕ ਹੋ ਜੀ? ਹਾਂਜੀ ਹਾਂਜੀ, ਵਧੀਆ ਹੋਇਆ ਜੀ। ਜੀ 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 ਹਾਂਜੀ। ਇੱਥੋਂ ਸਾਨੂੰ ਪਿੰਡ ਦਾ ਵੀ ਕਾਫੀ ਟਾਈਮ ਲੱਗਣਾ ਮੇਰੇ ਖਿਆਲ 'ਚ। ਅ, ਧੁੰਦ ਹੈ ਵੈਸੇ ਤਾਂ ਤਿੰਨ ਘੰਟੇ ਲੱਗਦੇ ਆ, ਧੁੰਦ ਕਰਕੇ ਚਾਰ ਲੱਗ ਜਾਣਗੇ। ਤੇ ਜੇ
ਸਾਢੇ ਚਾਰ ਹੋ ਗਏ।
ਸਾਢੇ ਚਾਰ ਹੋ ਗਏ ਜੀ ਸ਼ਾਮ ਦੇ, ਇੰਨਾ ਟਾਈਮ ਲੱਗ ਗਿਆ। ਤੇ ਹੁਣ ਗੱਡੀ 'ਚ ਸਮਾਨ ਰੱਖੀ ਤੇ ਜਾਂਦੇ ਜਾਂਦੇ ਗੱਡੀ 'ਚ ਗੱਲਾਂ ਬਾਤਾਂ ਜਿਹੜੀਆਂ ਉਹ ਕਰਾਂਗੇ। ਕਸਟਮ ਤੋਂ ਸਾਰਾ ਸਮਾਨ ਆ ਗਿਆ, ਇਮੀਗ੍ਰੇਸ਼ਨ ਵੀ ਅ, ਵਧੀਆ ਕਲੀਅਰੈਂਸ ਹੋ ਗਿਆ ਸੀਗਾ।
ਹੁਣ ਐ ਲੱਗਦਾ ਵੀ ਹੋਰ ਸਮਾਨ ਲਿਆਉਣਾ ਸੀ।
ਖੁਸ਼ੀ ਕਹਿੰਦੇ ਵੀ ਹੋਰ ਸੂਟ ਲਿਆਉਣੇ ਸੀ, ਉਦੋਂ ਕਹਿੰਦੇ ਥੋੜਾ ਲਿਆ, ਡਰਦੇ ਡਰਦਿਆਂ ਨੇ ਵੀ ਕਸਟਮ ਵਾਲੇ ਕਿਤੇ ਐ ਨਾ ਕਹਿਣ ਵੀ ਇੰਨਾ ਸਮਾਨ ਲਿਆ, ਸੂਟ ਇੰਨੇ ਲਏ ਹੈ।
ਉਦੋਂ ਡਰਦੇ ਡਰਦੇ ਨੇ ਥੋੜਾ ਲਿਆ। ਹੂੰ।
ਪਰ ਸੁੱਖੀ ਸ਼ਾਂਤੀ ਸਾਰਾ ਲੰਘਿਆ ਹੈ ਜੀ ਤੇ ਪਹੁੰਚ ਗਏ ਜੀ ਇੰਡੀਆ। ਜਿਹੜਾ ਹੁਣ, ਹਾਂਜੀ ਚੰਗਾ ਜੀ, ਜਿਹੜਾ ਨਵਾਂ ਸਫ਼ਰ ਸ਼ੁਰੂ ਹੋਊਗਾ ਆਪਣਾ, ਥੋੜੇ ਦਿਨ ਰੁੱਕ ਕੇ ਹੋਊਗਾ, ਕੁਝ ਟਾਈਮ ਹੁਣ ਰੈਸਟ ਕਰਨੀ ਹੈ, ਆਰਾਮ ਕਰਨਾ ਹੈਗਾ।
ਉਹ ਆ ਗਈ ਆਪਣੀ ਗੱਡੀ, ਉਹ ਆ ਗਿਆ ਵੀ।
ਤੇ ਬਾਈ ਹੁਣੀ ਗੱਡੀ ਲੈ ਕੇ ਵੀ ਆ ਗਏ, ਸਾਹਮਣੇ ਦਿਖਾਉਣੇ ਆ ਜਦੋਂ ਅੱਗੇ ਜਦੋਂ ਬਾਹਰ ਨਿਕਲ ਕੇ ਦਿਖਾਉਣੇ ਆ।
ਉਦੋਂ ਹੀ ਗੇਟ ਖੋਲਿਆ, ਉਦੋਂ ਹੀ ਆਪਾਂ ਆ ਗਏ।
ਇੱਥੇ ਫੇਰ ਐਗਜ਼ਿਟ ਦੀ ਐਂਟਰੀ ਪੈਣੀ ਹੈ ਤੇ ਐਗਜ਼ਿਟ ਹੋ ਕੇ ਕਾਰ ਆਪਣੀ ਪਹੁੰਚ ਗਈ ਉਹ ਸਾਹਮਣੇ ਵਾਲੇ ਪਾਸੇ। ਬਾਈ ਗੁਰਤੇਜ ਲੈਣ ਆਏ ਆ, ਸਾਹਮਣੇ ਵਾਲੇ ਪਾਸੇ ਗੱਡੀ ਘੁਮਾਈ ਜਾਂਦੇ ਆ, ਸਮਾਨ ਰੱਖਣਾ। ਤੇ ਉਹ ਦੇਖੋ ਅੱਜ ਅਹ, ਭੀੜ ਕਿੰਨੀ ਲੱਗੀ ਹੋਈ ਹੈਗੀ, ਸਾਰੇ ਦੇਖਣ ਦੇ ਲਈ ਆਏ ਆ, ਪਰੇਡ ਦੇਖਣ ਲਈ ਸ਼ਾਮ ਨੂੰ।
ਬਹੁਤ ਵਧੀਆ ਵਧੀਆ, ਤੁਹਾਨੂੰ ਬਹੁਤ ਖੁਸ਼ੀ ਹੋਈ।
ਹੋਰ ਵਧੀਆ, ਚੜ੍ਹਦੀ ਕਲਾ।
ਮੇਰਾ ਮੇਰਾ ਭਾਂਜਾ ਤੁਹਾਨੂੰ ਵੇਖਦਾ ਰੋਜ਼ ਸਵੇਰੇ।
ਅੱਛਾ, ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਵਧੀਆ, ਹਾਂਜੀ।
ਲੈ ਬਾਈ ਹੁਣੀ ਆ ਗਏ, ਕੀ ਹਾਲ ਚਾਲ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਠਾਕ ਆ ਬਾਈ? ਹੋਰ ਗੁਰਤੇਜ ਵਧੀਆ?
ਵਧੀਆ ਵਧੀਆ, ਤੁਸੀਂ ਸੁਣਾਓ?
ਇਹ ਬਾਈ ਹੁਣੀ ਆ ਗਏ ਮਿਲਣ ਦੇ ਲਈ, ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਧੰਨਵਾਦ।
ਲੈ, ਮੇਰੇ ਲਈ ਵੀ ਹੈ।
ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।
ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਦਰਸ਼ਨ ਕਰਾਏ ਹੈ ਗੁਰਦੁਆਰਿਆਂ ਦੇ।
ਹੂੰ ਹਾਂਜੀ, Thank you.
ਸਤਿ ਸ਼੍ਰੀ ਅਕਾਲ।
ਲਓ ਬਈ, ਗੇਟ ਖੁੱਲ ਗਿਆ, ਕਾਰਵਾਈ ਸਾਰੀ ਹੋ ਗਈ ਪੂਰੀ ਤੇ ਸਫ਼ਰ ਦੀ ਵੀ ਲਗਭਗ ਆਪਣੇ ਦੀ ਸਮਾਪਤੀ ਆ। ਗੱਡੀ ਗੱਡੀ ਸਾਂਭ ਕੇ ਰੱਖੀ ਪੂਰੀ, ਗੇੜੇ ਵੀ ਦਿੱਤੇ ਪੂਰੇ।
ਕਿਨਾਰੇ ਦੇ ਆਲੇ ਦੁਆਲੇ ਆਇਓ।
ਇਹ ਬਾਈ ਇਹ ਬਾਈ ਗੁਰਤੇਜ ਕੋਲੇ ਸੀ ਕਾਰ, ਝੂਟੇ ਲਏ ਪੂਰੇ? ਪਹਿਲਾਂ ਇਹ ਦੱਸੋ, ਕਮੀ ਪੇਸ਼ੀ ਕੋਈ?
ਖੜੀ ਨਹੀਂ ਕਰਨ ਦਿੱਤੀ ਤੇ
ਅੱਛਾ, ਚਲੋ, thank you so ਮੱਚ, ਸ਼ੁਕਰੀਆ।
ਮੈਂ ਗੱਡੀ ਬੰਦ ਰਹੀ ਗਈ ਯਾਰ ਜ਼ਿਆਦਾ, ਮੁੜ ਕੇ ਬੈਟਰੀ ਲੋ ਹੋ ਜਾਂਦੀ ਹੈ।
ਮੈਨੂੰ ਮੈਨੂੰ ਵੀ ਐ ਸੀ ਮੈਂ- ਮੈਨੂੰ ਵੀ ਐ ਸੀ, ਮੈਂ ਕਿਹਾ ਭਜਾਉਂਦੇ ਫਿਰਦੇ ਰਹਿਣ, ਮੈਂ ਕਿਹਾ ਕਿਤੇ ਇਹ ਨਾ ਹੋਵੇ ਨਾ ਚਲਾਉਣ, ਬੈਟਰੀ ਸੌਂ ਜਾਂਦੀ ਹੈ।
ਸਲਫ ਸਲਫ ਮਾਰਦੇ ਰੱਖਿਆ ਮੈਂ।
ਹਾਂਜੀ, ਚੰਗਾ ਜੀ ਬਾਪੂ ਜੀ, ਮਿਹਰਬਾਨੀ ਤੁਹਾਡਾ, ਸ਼ੁਕਰੀਆ, ਪਿਆਰ ਬਹੁਤ ਸਾਰਾ। ਖੁਸ਼ ਹੋ? ਖੁਸ਼ ਹੋ ਹੈ? ਚਲੋ ਸ਼ੁਕਰੀਆ, ਮਿਲਦੇ ਆ ਜੀ। ਚੰਗਾ ਜੀ, ਫਿਰ ਮਿਲਾਂਗੇ ਜਦੋਂ ਆਏ। ਲੈ ਵੀ ਆ ਮੁੰਡਿਆਂ ਨਾਲ ਫੋਟੋ ਫੋਟੋ ਕਰ ਲਈਏ ਹੁਣ।
ਹਾਂਜੀ, ਲੇਟ ਵਾਹਵਾ ਕਰਾਤਾ ਯਾਰ। ਆਹ ਲਓ ਜੀ, ਇੱਥੋਂ ਸਫ਼ਰ ਸ਼ੁਰੂ ਹੋਇਆ ਸੀ ਆਪਣਾ ਲਾਹੌਰ, ਤੇਈ ਕਿਲੋਮੀਟਰ ਇੱਥੋਂ ਤੇ ਤੇਈ ਕਿਲੋਮੀਟਰ ਦਾ ਹੀ ਫਾਸਲਾ ਸਾਰਾ। ਤੇ ਲਓ ਜੀ, ਚੜ੍ਹਦੇ ਪੰਜਾਬ ਚ ਆ ਗਏ ਬੜੇ ਦਿਨਾਂ ਬਾਅਦ, ਤੇ ਲਗਭਗ ਮਹੀਨਾ ਮਹੀਨਾ ਹੀ ਹੋ ਚੱਲਿਆ।
ਆਟੋਮੈਟਿਕ।
ਲੈ ਬਈ ਖੋਲ ਦੋ ਨਾਕੇ, ਜਾਈਏ ਪਿੰਡ ਨੂੰ ਹੁਣ। ਆਹ ਪਰੇਡ ਵਾਲਿਆਂ ਨੇ ਬੜੀ ਭੀੜ ਲਾਈ ਹੋਈ ਅੱਜ, ਹਨਾ?
ਛੁੱਟੀਆਂ ਨਾ
ਅੱਜ ਤਾਂ ਕੁਝ ਜ਼ਿਆਦਾ ਹੀ ਹੈ।
ਛੁੱਟੀ ਐ, ਸਹੀ ਗੱਲ ਹੈ, ਤਾਂ ਵੀ ਹੈ।
ਹੈਲੋ, ਹਾਂਜੀ।
ਇਹ ਤਾਂ ਸਾਨੂੰ ਵੀ ਨਹੀਂ ਲੰਘਣ ਦੇ ਰਹੇ ਕੁਛ। ਅੱਜ ਆਪਾਂ ਹਨੇਰਾ ਵੀ ਵਾਲਾ ਕਰ ਲਿਆ ਹਨਾ।
ਆ ਜੇ ਨਹੀਂ ਕੋਈ ਪਲਾਨ ਲੱਗਦਾ ਨਹੀਂ ਇਹਨਾਂ ਦਾ। ਹਾਂ, ਮੈਂ ਦੱਸਦਾ ਫੋਨ ਕਰਕੇ, ਪਾਉਨੇ ਆ ਜ਼ੋਰ ਜ਼ਾਰ ਜੇ।
ਚਲੋ ਚਲੋ ਚਲੋ।
ਬਾਈ ਹੋਣੀ ਜ਼ੋਰ ਲਾਉਂਦੇ ਆ, ਕਹਿੰਦੇ ਪ੍ਰੈਸ਼ਰ ਜਾਂ ਪਾ ਰਿਹਾ ਵੀ ਪਿੰਡ ਰਹੋ ਅੱਜ ਦਾ ਦਿਨ,
ਲੈ ਬੋਲ ਆ ਗਏ।
ਨਹੀਂ, ਸਾਡਾ ਤੇ ਜਮਾ ਜੀ ਨਹੀਂ ਕਰਨ ਡਿਆ ਜੇ ਆਖੀਏ ਵੀ ਤੁਹਾਨੂੰ ਘੱਲਣ ਦਾ, ਪਰ ਤੁਸੀਂ ਹੁਣ ਮਜਬੂਰੀ।
ਤੇ ਸਾਨੂੰ ਕਾਹਲੀ ਹੈ, ਮਜਬੂਰੀ ਹੈ ਸਾਡੀ, ਕਿਉਂਕਿ ਪਿੰਡ ਪਹੁੰਚਣਾ, ਫਿਰ ਮਿਲਾਂਗੇ ਆਪਾਂ, ਇਹ ਵਾਅਦਾ ਤੁਹਾਡੇ ਨਾਲ।
ਠੀਕ ਆ,
ਕਿੰਨੇ ਜਾਣੇ ਦੇ ਸਾਹਮਣੇ ਵਾਅਦਾ ਕਰ ਰਹੇ ਹਾਂ, ਠੀਕ ਹੈ
ਠੀਕ ਆ ਬਾਈ, ਠੀਕ ਆ।
ਰਿਪਨ, ਉਹ ਗੁਰਦੁਆਰਾ ਸਾਹਿਬ ਵੀ ਉਵੇਂ ਲੱਗ ਰਹੇ ਨੇ ਹਨਾ ਹੁਣ ਤਾਂ।
ਜੀ? ਹਾਂਜੀ, ਹੁਣ ਅਸੀਂ ਜਾਣਾ ਬਾਈ ਹੁਣਾਂ ਨੂੰ ਪਿੰਡ ਤਾਰਨ। ਤੇ ਇਧਰਲੇ ਪਾਸੇ ਦੀ ਨਾ ਯਾਰ ਇਹ ਗੱਲ ਦੇਖੋ, ਜਿਵੇਂ ਮੈਂ ਕਹਿੰਦਾ ਰਹਿੰਦਾ ਸੀ, ਉਧਰ ਨਾ ਸੜਕਾਂ ਸੁੜਕਾਂ ਜਿਹੜਾ ਪਿੰਡ ਲੈਵਲ ਤੇ ਘੱਟ ਬਣੀਆਂ ਹੋਈਆਂ, ਤੇ ਉਧਰ ਪੱਚੀ ਛੱਬੀ ਕਿਲੋਮੀਟਰ ਟਰੈਵਲ ਕਰਨ ਨੂੰ ਸਾਨੂੰ ਲੱਗਦਾ ਕੋਈ ਡੇਢ ਡੇਢ ਘੰਟਾ। ਤੇ ਇਧਰਲੇ ਪਾਸੇ ਨਾ ਆਪਣੇ ਆ ਇੰਡੋਰ ਪਿੰਡਾਂ, ਜਿਵੇਂ ਬਾਈ ਦੇ ਪਿੰਡ ਜਾ ਰਹੇ ਆ, ਜਠੌਲ ਪਿੰਡ ਆ ਬਾਈ ਜੀ ਦਾ, ਤੇ ਪਿੰਡਾਂ 'ਚ ਵੀ ਆ ਵਧੀਆ ਰੋਡ ਬਣਾ ਰੱਖੀ ਹੈ।
ਆਪਣੇ ਮੈਨੂੰ ਲੱਗਦਾ ਪੱਚੀ ਕਿਲੋਮੀਟਰ ਨੂੰ ਪੱਚੀ ਮਿੰਟ ਲੱਗਦੇ ਆ ਹਨਾ।
ਇਹ ਗੱਲ ਆਪਣੇ ਵਾਲੇ ਪਾਸੇ ਵਧੀਆ ਹੈ। ਹਾਂਜੀ ਹਾਂਜੀ, ਕਿਲੋ ਆਪਣੇ ਇੱਕ ਕਿਲੋਮੀਟਰ ਇੱਕ ਮਿੰਟ ਦਾ ਉਹ ਹਿਸਾਬ ਦੇ ਨਾਲ ਲੱਗਦੇ ਆ, ਹਨਾ? ਅੰਮ੍ਰਿਤਸਰ ਜ਼ਿਲ੍ਹਾ ਪੈਂਦਾ ਤੁਹਾਨੂੰ ਕਿ ਤਰਨਤਾਰਨ?
ਹਾਂਜੀ ਹਾਂਜੀ ਨਹੀਂ, ਅੰਮ੍ਰਿਤਸਰ ਹੀ ਆ,
ਅੱਛਾ, ਅੰਮ੍ਰਿਤਸਰ ਜ਼ਿਲ੍ਹਾ, ਠੀਕ ਹੈ,
ਸਰਹੱਦ ਹੀ ਆ ਤਾਂ ਤਰਨ ਤਾਰਨ ਅੱਗੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ, ਸ਼ੁਕਰੀਆ ਬਾਈ, ਫਿਰ ਮਿਲਾਂਗੇ। ਚੰਗਾ ਜੀ, ਮਿਹਰਬਾਨੀ, thank you so ਮੱਚ। ਹਾਂਜੀ, ਉਹ ਸਮਾਨ ਤੁਹਾਡਾ ਮਾੜਾ ਵਿੱਚ ਦੇਖਿਓ।
ਹਾਂ, ਉਹ।
ਹਾਂ, ਚੱਕੋ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਤੇ ਇਹਦੇ ਸਫ਼ਰ ਦੀ ਸਮਾਪਤੀ ਹੁੰਦੀ ਹੈ ਇਸ ਵਲੌਗ ਦੇ ਨਾਲ ਹੀ। ਲਹਿੰਦੇ ਪੰਜਾਬ ਦੀ ਬਹੁਤ ਵਧੀਆ ਸਫ਼ਰ ਰਿਹਾ। ਤੇ ਜਿਹੜੇ ਵੀਜ਼ੇ ਦੀ ਤੁਹਾਨੂੰ ਗੱਲ ਕਰਾਂ, ਜੇ ਵਿਕਾਸ ਬਾਈ ਨਾਲ ਵੈਸੇ ਤੁਸੀਂ ਕੰਟੈਕਟ ਕਰ ਸਕਦੇ ਹੋ, ਉਹਨਾਂ ਦੀ ਜਿਹੜੀ ਕੰਪਨੀ ਹੈ ਵਾਈ ਟ੍ਰਿਪ ਟੂਰਿਜ਼ਮ, ਤੇ ਸੁਜੈਸ਼ਨ, ਹਾਂਜੀ, ਨੰਬਰ ਮੈਂ ਤੁਹਾਡਾ ਬਾਈ ਦਾ ਇੱਥੇ ਮੈਂਸ਼ਨ ਕਰ ਦੂੰਗਾ।
ਨੰਬਰ ਵੀ ਦੇ ਦਿਓ ਤੁਸੀਂ,
ਤੇ ਜਿਹੜੇ ਬਾਹਰਲੇ ਆ, ਯੂ ਐਸ, ਕੈਨੇਡਾ, ਅਮਰੀਕਾ, ਕਿਤੋਂ ਵੀ ਫੋਰਨ ਨੈਸ਼ਨਲ ਹੈ, ਉਹ ਬਾਈ ਜੀ ਨਾਲ ਸਿੱਧਾ ਸੰਪਰਕ ਕਰ ਸਕਦੇ ਹੈਗੇ। ਉਹਨਾਂ ਲਈ ਤਾਂ ਵੀਜ਼ਾ ਕੈਟਾਗਰੀ ਅਲੱਗ-ਅਲੱਗ ਹੁੰਦੀ ਹੈ, ਈ ਵੀਜ਼ਾ ਹੁੰਦਾ ਮਤਲਬ ਬਾਹਰਲਿਆਂ ਲਈ। ਤੇ ਜਿਹੜੇ ਇੰਡੀਅਨ ਸਿਟੀਜ਼ਨ ਆ, ਇੰਡੀਅਨ ਸਿਟੀਜ਼ਨ ਸਿਰਫ ਜਾ ਸਕਦੇ ਆ ਆਪਣਾ ਜਥੇ ਦੇ ਨਾਲ।
ਮੋੜਨੀ ਸੀ
ਸਾਲ 'ਚ ਤਿੰਨ ਕੁ ਵਾਰੀ, ਮਤਲਬ ਤਿੰਨ ਜਾਂ ਚਾਰ ਵਾਰ ਜਥਾ ਜਾਂਦਾ। ਦੋ ਵਾਰ ਤਾਂ ਵੱਡੇ ਜਥੇ ਜਾਂਦੇ ਆ ਵਿਸਾਖੀ ਤੇ, ਤੇ ਨਾਲ ਜਾਂਦਾ ਜੀ ਗੁਰਪੁਰਬ ਤੇ। ਅਸੀਂ ਤੁਹਾਨੂੰ ਸੁਜੈਸਟ ਕਰਾਂਗੇ ਵੀ ਤੁਸੀਂ ਗੁਰਪੁਰਬ ਤੇ ਜਾਓ, ਤੇ ਗੁਰਪੁਰਬ ਤੇ ਕਿਉਂਕਿ ਮੌਸਮ ਵਧੀਆ ਹੁੰਦਾ, ਆਲਾ ਦੁਆਲਾ ਘੁੰਮਣ ਵਾਲਾ ਹੁੰਦਾ, ਦੋਵੇਂ ਪੰਜਾਬਾਂ ਦਾ ਮੌਸਮ ਸੇਮ ਹੀ ਹੁੰਦਾ ਹੈ ਨਾ।
ਕਿਉਂਕਿ ਮੌਸਮ ਬਹੁਤ ਵਧੀਆ ਹੈ।
ਤੇ ਬਾਕੀ ਇਸ ਤੋਂ ਬਿਨਾ ਜੇ ਤੁਸੀਂ ਵੀ ਇੱਥੇ ਵੀ ਜਾਣਾ, ਸਪਾਂਸਰ ਵੀਜ਼ੇ ਤੇ ਜਾਣਾ, ਤਾਂ ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਰਾਬਤਾ ਕਰ ਸਕਦੇ ਹੋ। ਕਿਵੇਂ ਸਾਨੂੰ ਪਤਾ ਨਹੀਂ ਵੀ ਉਹ ਸਾਰਿਆਂ ਨੂੰ ਮਿਲੂਗਾ ਜਾਂ ਨਹੀਂ ਮਿਲੂਗਾ, ਹਨਾ। ਸ਼ਾਇਦ ਸੋਸ਼ਲ ਮੀਡੀਆ ਕਰਕੇ ਜਾਂ ਕਿਵੇਂ ਵੀ ਜਿਹੜਾ ਜਰਨਲਿਜ਼ਮ ਚ ਆਉਂਦਾ, ਪੱਤਰਕਾਰੀ ਚ ਆਉਂਦਾ ਜਾਂ ਕਿਸੇ ਵੀ ਕਿਸਮ ਦਾ, ਉਹਨਾਂ ਨੂੰ ਮੇਬੀ ਦਿੰਦੇ ਹੋਣ, ਬਾਕੀ ਉਹ ਨਾ ਦਿੰਦੇ ਹੋਣ। ਉਹ ਵਿਕਾਸ ਬਾਈ ਨਾਲ ਤੁਸੀਂ ਟਾਈ ਅਪ ਕਰ ਲਿਓ। ਨੰਬਰ ਫਿਰ ਮੈਂ ਕਹਿੰਦਾ ਤੁਹਾਡੇ ਕੋਲੇ ਫਲੈਸ਼ ਹੋ ਜਾਊਗਾ। ਤੇ ਕੁਝ ਚੀਜ਼ਾਂ ਸਾਡੇ ਤੋਂ ਵੀ ਮਿਸ ਹੋਈਆਂ, ਵੀਜ਼ਾ ਨਹੀਂ ਸੀ ਸਾਡੇ ਕੋਲੇ। ਜਿੱਥੇ ਜਿੱਥੇ ਦਾ ਵੀਜ਼ਾ ਸੀਗਾ ਅਸੀਂ ਉੱਥੇ ਉੱਥੇ ਟਰੈਵਲ ਕਰ ਸਕੇ ਹਾਂ। ਹੋਪ ਸੋ ਪ੍ਰਮਾਤਮਾ ਕਰੇ ਜਦੋਂ ਕਦੇ ਅਗਲੀ ਵਾਰ ਵੀਜ਼ਾ ਅਪਲਾਈ ਕਰਾਂਗੇ ਤਾਂ ਸਾਡਾ ਵੀ ਮਨ ਹੈ ਜਿਹੜਾ ਸਾਊਥ ਪੰਜਾਬ ਹੈਗਾ, ਬਹਾਵਲਪੁਰ, ਬਹਾਵਲ ਨਗਰ, ਜਿੱਥੇ ਜਿਹੜਾ ਗੰਗਾ ਨਗਰ ਦੇ ਸਾਹਮਣੇ ਦਾ ਜਿੰਨਾ ਏਰੀਆ ਹੈ, ਜਾਂ ਪਾਕਪਟਨ, ਉਹ ਵੀ ਸਾਊਥ ਪੰਜਾਬ ਚ ਆਉਂਦਾ ਹੈ, ਬਾਬਾ ਫਰੀਦ ਜੀ ਦੀ ਧਰਤੀ, ਉੱਥੇ ਨਹੀਂ ਸਾਡੇ ਤੋਂ ਜਾਇਆ ਗਿਆ। ਕਾਫੀ ਸਾਰੀਆਂ ਚੀਜ਼ਾਂ ਮਿਸ ਹੋਈਆਂ ਸਾਡੀਆਂ ਤੇ ਨੈਕਸਟ ਟਾਈਮ ਸਹੀ, ਤੇ ਨੈਕਸਟ ਟਾਈਮ ਉਮੀਦ ਰੱਖਣੀ ਚਾਹੀਦੀ ਅਗਲੀ ਵਾਰ ਨੂੰ ਫਿਰ ਵੀਜ਼ਾ ਅਪਲਾਈ ਕਰਾਂਗੇ, ਫਿਰ ਜਾਵਾਂਗੇ। ਤੇ ਬਾਕੀ ਸਾਰਾ ਦੱਸ ਹੀ ਦਿੱਤਾ, ਸਿਰਫ ਵੀਜ਼ੇ ਦੀ ਗੱਲ ਕਰਨੀ ਸੀ ਕਿਉਂਕਿ ਵੀਜ਼ੇ ਦੀ ਗੱਲਬਾਤ ਇੱਥੇ ਰਹਿੰਦੀ ਸੀਗੀ। ਤੇ ਜਿਹੜਾ ਨਵਾਂ ਸਫ਼ਰ ਹੈ ਕਦੋਂ ਸ਼ੁਰੂ ਕਰਨਾ ਜੀ?
ਇੱਕ ਮਹੀਨਾ ਹੁਣ ਵਿਆਹ ਭੁਗਤਾਉਣੇ ਆ।
ਅਸੀਂ ਰਹਿਣਾ
ਜਿਹੜੇ ਸੂਟ ਮੈਂ ਲੈ ਕੇ ਆਈ ਆ ਪਾਕਿਸਤਾਨ ਤੋਂ, ਪਾਉਣੇ ਵੀ ਤਾਂ ਹੈਗੇ ਆ।
ਇੱਕ ਮਹੀਨਾ ਘਰੇ ਰਹਿਣਾ ਹੈਗਾ ਤੇ ਹੁਣ ਕਿਤੇ ਨਹੀਂ ਜਾਣਾ ਕਿਉਂਕਿ ਸਰਦੀ ਸਰਦੀ ਦਾ ਜਿਹੜਾ ਟਾਈਮ ਹੈਗਾ, ਵਿਆਹ ਬੂਆ ਫੰਕਸ਼ਨ ਹੈ ਸਾਨੂੰ, ਤੇ ਉਦੋਂ ਬਾਅਦ ਚ ਫਿਰ ਨਵਾਂ ਟੂਰ ਜਦੋਂ ਸ਼ੁਰੂ ਕਰਾਂਗੇ ਤੁਹਾਨੂੰ ਅਪਡੇਟ ਕਰਾਂਗੇ ਉਹ ਕਿੱਥੇ ਦਾ ਹੋਊਗਾ, ਉਹ ਨਵੀਂ ਸੀਰੀਜ਼ ਨਾਲ ਤੁਸੀਂ ਦੇਖਿਓ।
ਵਿਆਹ ਖਾਓ, ਮੋਟੇ ਹੋ ਜਾਓ। ਨਾਲੇ ਆਪਾਂ ਘਰੇ ਰੈਸਟ ਕਰਾਂਗੇ, ਨਾਲੇ ਵੀਜ਼ੇ ਵਗੈਰਾ ਅਪਲਾਈ ਕਰਾਂਗੇ, ਨਾਲੇ ਵਿਆਹ ਦੇਖਾਂਗੇ।
ਨਾਲੇ ਵੀਜ਼ੇ ਅਪਲਾਈ ਕਰਨੇ ਅਸੀਂ। ਮੇਨ ਗੱਲ ਸਾਨੂੰ ਵੀਜ਼ਿਆਂ ਦਾ ਇਸ਼ੂ ਹੁੰਦਾ ਕਿਉਂਕਿ ਨਾ ਹਰ ਵਾਰ ਸਾਡੀ ਸਮੱਸਿਆ ਕੀ ਹੈ, ਮਤਲਬ ਐਮਬੈਸੀ 'ਚ ਸਾਡਾ ਪਾਸਪੋਰਟ ਬਹੁਤ ਟਾਈਮ ਹੋਲਡ ਰਹਿੰਦਾ ਹੈਗਾ ਤੇ ਉਹ ਹੋਲਡ ਰਹੂਗਾ। ਹੁਣ ਇੱਕ ਦੋ ਵੀਜ਼ੇ ਅਪਲਾਈ ਕਰਨੇ ਹੈਗੇ ਤੇ ਸਾਡੀ ਰੈਸਟ ਹੋ ਜੂਗੀ ਨਾਲ ਨਾਲ, ਤੇ ਘਰੇ ਪਹੁੰਚਣ ਨੂੰ ਸਾਨੂੰ ਲੱਗ ਜਾਣੇ ਤਿੰਨ ਚਾਰ ਘੰਟੇ। ਵਲੌਗ ਨੂੰ ਇੱਥੇ ਹੀ ਕਰਦੇ ਆਪਾਂ ਸਮਾਪਤੀ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਰੱਬ ਰਾਖਾ।